ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ ਤੇ। ਦੋਸਤੋ, ਅੱਜ ਉਸ ਮੁੱਦੇ ਤੇ ਗੱਲ ਕਰਾਂਗੇ ਜਿਹਦੇ ਤੇ ਕਰੀਬ ਅਸੀਂ ਪਿਛਲੇ ਪੱਚੀ ਤੀਹ ਸਾਲ ਤੋਂ ਲਗਾਤਾਰ ਵੱਖ-ਵੱਖ ਸਰਕਾਰਾਂ ਤੋਂ ਮੰਗ ਕਰਦੇ ਆਏ ਹਾਂ ਕਿ ਅ, ਬਿਲਗੇ ਦੀ ਫਿਰਨੀ, ਬਿਲਗੇ ਦਾ ਰਿੰਗ ਰੋਡ ਜਿਹੜਾ ਆ, ਉਹ ਉਹਨੂੰ ਕੱਢਣ ਦੀ ਅਸੀਂ ਲਗਾਤਾਰ ਮੰਗ ਕਰਦੇ ਰਹੇ ਹਾਂ। ਅਸੀਂ ਪ੍ਰਿੰਟ ਅਖਬਾਰਾਂ ਰਾਹੀਂ, ਅਸੀਂ ਸੋਸ਼ਲ ਮੀਡੀਆ ਰਾਹੀਂ, ਤੇ ਹੁਣ ਆਮ ਆਦਮੀ ਪਾਰਟੀ ਅ, ਜਦੋਂ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਆ, ਉਸ ਵੇਲੇ ਤੋਂ ਇੱਕ ਆਸ ਬਣੀ ਹੈ। ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਨੇ ਬਿਲਗੇ ਦੇ ਲੋਕਾਂ ਕੋਲ ਵੱਖ-ਵੱਖ ਸਮਿਆਂ 'ਚ, ਜਿਵੇਂ ਹੁਣ ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਵੀ ਜਦੋਂ ਲੋਕਾਂ ਕੋਲ ਵੋਟ ਲੈਣ ਲਈ ਗਏ ਆ, ਉਸ ਵੇਲੇ ਵੀ ਲੋਕਾਂ ਨੇ ਵੀ ਮੰਗ ਕੀਤੀ ਹੈ। ਇਸ ਨੂੰ ਲੈ ਕੇ ਅ, ਜਿਵੇਂ ਕੰਮ ਜਿਹੜਾ ਆ ਉਹ ਸ਼ੁਰੂ ਹੋ ਗਿਆ ਤੇ ਲੰਘੇ ਕੱਲ ਪੰਜਾਬ ਲੋਕ ਨਿਰਮਾਣ ਵਿਭਾਗ ਵੱਲੋਂ ਜਿਵੇਂ ਫਿਰਨੀ ਦਾ ਸਰਵੇ ਕੀਤਾ, ਕਿੱਥੋਂ ਕਿੱਥੋਂ ਦੀ ਇਹ ਲੰਘਣੀ ਚਾਹੀਦੀ ਆ। ਇਸ ਸੰਬੰਧ ਵਿੱਚ ਨਗਰ ਪੰਚਾਇਤ ਬਿਲਗਾ ਦੇ ਨਵੇਂ ਬਣੇ ਪ੍ਰਧਾਨ ਗੁਰਨਾਮ ਸਿੰਘ ਬਿਲਗਾ ਉਹਨਾਂ ਨੇ ਇਸ ਦੌਰਾਨ ਉਹਨਾਂ ਦੇ ਨਾਲ ਹੋ ਕੇ ਇਹ ਸਰਵੇ ਕਰਵਾਇਆ, ਇਹ ਕੋਈ ਚਾਕ ਆਊਟ ਕੀਤਾ ਹੈ ਇਹ ਵੱਖ-ਵੱਖ ਸੜਕਾਂ ਤੇ, ਸੰਪਰਕ ਸੜਕਾਂ ਤੇ। ਤੇ ਆਓ ਇਸ ਸਭ ਕੁਝ ਨੂੰ ਲੈ ਕੇ ਅੱਜ ਗੁਰਨਾਮ ਸਿੰਘ ਬਿਲਗਾ ਉਹਨਾਂ ਤੋਂ ਜਾਣਦੇ ਹਾਂ ਕਿ ਇਹ ਜੋ ਤੁਸੀਂ ਕੱਲ ਜਿੰਨਾ ਕੁ ਵੀ ਕੰਮ ਕੀਤਾ ਆ, ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸੋ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਗੁਰਨਾਮ ਸਿੰਘ ਬਿਲਗਾ ਜੀ ਦਾ, ਫਿਰ ਇਹਨਾਂ ਨੂੰ ਕਰਾਂਗੇ ਸਵਾਲ। ਬਿਲਗਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਰਜਿੰਦਰ ਸਿੰਘ ਜੀ, ਬਿਲਗਾ ਨਿਊਜ਼ ਆਨਲਾਈਨ ਤੇ ਸਾਰੇ ਸਰੋਤਿਆਂ ਨੂੰ ਤੇ ਸਾਡੇ ਗੁਰੂ ਨਗਰੀ ਬਿਲਗਾ ਦੇ ਸਾਰੇ ਵਸਨੀਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਨਾਮ ਸਿੰਘ ਜੀ, ਕੱਲ ਜਿਵੇਂ ਅ, ਮੈਨੂੰ ਵੀ ਮੌਕਾ ਮਿਲਿਆ ਤੁਹਾਡੇ ਨਾਲ ਕੁਝ ਸਮਾਂ, ਤੇ ਤੁਸੀਂ ਅ, ਬਿਲਗੇ ਦੀਆਂ ਜਿੰਨੀਆਂ ਵੀ ਸੰਪਰਕ ਸੜਕਾਂ ਦੂਜੇ ਪਿੰਡਾਂ ਨਾਲ ਲੱਗਦੀਆਂ, ਅ, ਜਿਹੜਾ ਸੰਬੰਧਿਤ ਵਿਭਾਗ ਨੇ ਕੱਲ ਸਰਵੇ ਕੀਤਾ, ਉਹਦੇ ਬਾਰੇ ਸਾਡੇ ਦੋਸਤਾਂ ਨੂੰ ਦੱਸੋ ਵੀ ਇਹ ਪਹਿਲਾ ਸਰਵੇ ਹੋਇਆ ਜਾਂ ਇਹ ਤੋਂ ਪਹਿਲਾਂ ਵੀ ਕੋਈ ਡਰੋਨ ਰਾਹੀਂ ਤੁਸੀਂ ਦੱਸਿਆ ਸੀ?
ਜੀ, ਜੀ, ਬਿਲਕੁਲ ਰਜਿੰਦਰ ਸਿੰਘ ਜੀ, ਜਿਵੇਂ ਕਿ ਬਿਲਗਾ ਰਿੰਗ ਰੋਡ ਦੀ ਤਕਰੀਬਨ ਆਜ਼ਾਦੀ ਤੋਂ ਬਾਅਦ ਅਸੀਂ ਛੋਟੇ ਛੋਟੇ ਹੁੰਦੇ ਇਹ ਸਾਰੀ ਅ, ਗੱਲਾਂ ਸੁਣਦੇ ਰਹੇ ਨੇ ਕਿ ਵੀ ਕ- ਪਹਿਲਾਂ ਵੀ ਉਪਰਾਲੇ ਹੋਏ ਨੇ।
ਇਹਦੇ ਬਾਰੇ ਜਾਣਕਾਰੀ।
ਹਰ ਸਰਕਾਰ ਦੇ ਵਿੱਚ ਜਦੋਂ ਵੀ ਇੱਥੇ ਕੋਈ ਵੱਡੇ ਮੰਤਰੀ ਆਏ ਜਾਂ ਮੁੱਖ ਮੰਤਰੀ ਆਉਂਦੇ ਰਹੇ ਨੇ, ਸਟੇਜਾਂ ਤੋਂ ਐਲਾਨ ਵੀ ਹੁੰਦੇ ਰਹੇ ਨੇ। ਸਮੇਂ-ਸਮੇਂ ਤੇ ਜਿਹਦੇ ਹੱਥ ਵੀ ਪਿੰਡ ਦੀ ਕਮਾਨ ਸੀ, ਹਰ ਇੱਕ ਨੇ ਯਤਨ ਕੀਤਾ।
ਠੀਕ ਹੈ।
ਪਰ ਇਹ ਯਤਨ ਅ, ਨਹੀਂ ਸਿਰੇ ਚੜਿਆ ਤੇ ਉਹਦੀ ਸਾਨੂੰ ਖਮਿਆਜਾ ਇਹ ਭੁਗਤਣਾ ਪਿਆ ਵੀ ਸਾਡੇ ਨਗਰ ਦਾ ਅ, ਜਿਹੜਾ ਅ, ਫਿਰਨੀ ਤੰਗ ਹੋ ਗਈ ਛੋਟੀ ਜਿਹੜੀ ਸੀਗੀ, ਸਾਡੇ ਵਪਾਰ ਤੇ ਅਸਰ ਪਿਆ, ਸਾਡੇ ਬਿਲਗੇ ਦਾ ਜਿਹੜਾ ਵਿਕਾਸ ਹੋਣਾ ਸੀ ਉਹ ਤੇ ਅਸਰ ਪਿਆ।
ਜੀ। ਜੀ।
ਪਰ ਜਦੋਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੌਰਾਨ ਬੀਬੀ ਇੰਦਰਜੀਤ ਕੌਰ ਮਾਨ ਹਲਕਾ ਵਿਧਾਇਕ ਨਕੋਦਰ ਲੋਕਾਂ ਜਾਂਦੇ ਸੀ, ਡੋਰ ਟੂ ਡੋਰ ਕਰਦੇ ਸੀਗੇ ਜਾਂ ਕਿਤੇ ਪਬਲਿਕ ਫੰਕਸ਼ਨਾਂ ਵਿੱਚ ਆਉਂਦੇ ਸੀਗੇ, ਤਾਂ ਲਗਭਗ ਤੁਹਾਡੇ ਵਰਗੇ ਜਿਹੜੇ ਸ- ਪਿੰਡ ਦੀ ਚਿੰਤਾ ਰੱਖਣ ਵਾਲੇ ਲੋਕ ਨੇ ਜਾਂ ਹੋਰ ਪਿੰਡ ਦੇ ਸੁਹਿਰਦ ਜਿਹੜੇ ਰੌਸ਼ਨ ਦਿਮਾਗ ਲੋਕ ਨੇ, ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ ਵੀ ਗਲੀਆਂ ਨਾਲੀਆਂ ਬਣ ਜਾਣੀਆਂ, ਐਮਐਲਏ ਸਾਹਿਬ ਤੁਸੀਂ ਯਤਨ ਕਰਨਾ ਤੇ ਸਾਡੇ ਬਿਲਗੇ ਦੇ ਰਿੰਗ ਰੋਡ ਦਾ ਜ਼ਰੂਰ ਯਤਨ ਕਰੋ।
ਸਹੀ ਹੈ।
ਐਮਐਲਏ ਸਾਹਿਬ ਨੇ ਇਹ ਚੀਜ਼ ਨੂੰ ਪੂਰੀ ਨੂੰ ਵਿਭਾਗਾਂ ਨੂੰ ਕਿਹਾ ਵੀ ਮੈਨੂੰ ਸਟੱਡੀ ਕਰਕੇ ਦੱਸੋ ਵੀ ਇਹ ਕੀ ਹੋ ਸਕਦਾ, ਕਿੱਦਾਂ ਹੋ ਸਕਦਾ।
ਜੀ।
ਤੇ ਲਗਭਗ ਫਰਵਰੀ ਮਾਰਚ ਦੇ ਵਿੱਚ ਜਦੋਂ ਸਰਕਾਰ ਆ ਜਾਂਦੀ ਆ ਦੋ ਹਜ਼ਾਰ ਬਾਈ ਦੇ ਵਿੱਚ, ਤੇ ਇਹ ਪੰਜ ਛੇ ਮਹੀਨੇ ਫਿਰ ਸਾਰਾ ਰਿਵਿਊ ਕੀਤਾ ਵੀ ਕਿਵੇਂ ਹੋਣਾ, ਕਿਹੜੇ ਕਾਨੂੰਨ ਦੇ ਅਧੀਨ ਹੋਣਾ, ਕਿੱਦਾਂ ਹੋਣਾ, ਸਾਰਾ ਕਰਕੇ ਤੇ ਸੱਤ ਜੂਨ ਦੋ ਹਜ਼ਾਰ ਬਾਈ ਦਾ ਉਹ ਦਿਨ ਸੀ ਜਿਸ ਦਿਨ ਐਮਐਲਏ ਸਾਹਿਬ ਨੇ ਆਪਣੇ ਲੈਟਰ ਹੈੱਡ ਤੇ ਇਹ ਸਾਰੇ ਕੇਸ ਨੂੰ ਤਿਆਰ ਕਰਕੇ ਵਿਭਾਗ ਤੋਂ ਲਾ ਕੇ ਤਾਂ ਸਰਕਾਰ ਦੇ ਘਰ ਦੇ ਵਿੱਚ ਉਹਨਾਂ ਨੇ ਉਹ ਦਰਜ ਕਰਾਤਾ।
ਜੀ।
ਤੇ ਜਿਹਨੂੰ ਫਿਰ ਵਿਭਾਗਾਂ ਵਿੱਚ ਆਪਣੀ ਉਹ ਜਿਹੜੀ ਪ੍ਰਕਿਰਿਆ ਪੂਰੀ ਕਰਦਿਆਂ ਕਰਦਿਆਂ ਤੇ ਨੌ ਨਵੰਬਰ ਦੋ ਹਜ਼ਾਰ ਬਾਈ ਨੂੰ, ਮਤਲਬ ਗਿਆਰ੍ਹਵੇਂ ਮਹੀਨੇ, ਤੇ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਐਮਐਲਏ ਸਾਹਿਬ ਮਿਲੇ ਤਾਂ ਉਹ ਫਿਰ ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਉਸ ਕੇਸ ਨੂੰ ਪ੍ਰਵਾਨਗੀ ਦੇ ਦਿੱਤੀ।
ਜੀ। ਠੀਕ ਹੈ।
ਤੇ ਜਦੋਂ ਆਣ ਕੇ ਫਿਰ ਐਮਐਲਏ ਸਾਹਿਬ ਨੇ ਪਹਿਲੀ ਵਾਰੀ ਜਨਤਕ ਤੌਰ ਤੇ ਮੀਡੀਆ 'ਚ ਕਹਿਣਾ ਸ਼ੁਰੂ ਕੀਤਾ ਵੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਡੇ ਰਿੰਗ ਰੋਡ ਬਿਲਗਾ ਲਈ ਥੱਲੇ ਅਧਿਕਾਰੀਆਂ ਨੂੰ ਪ੍ਰਵਾਨਗੀ ਦੇ ਦਿੱਤੀ ਆ ਵੀ ਇਹਦਾ ਜਿਹੜਾ ਵੀ ਥੱਲੇ ਪ੍ਰਕਿਰਿਆ ਪੂਰੀ ਹੋਣੀ ਉਹਨੂੰ ਪੂਰੀ ਕਰੋ।
ਜੀ।
ਉਹ ਫਿਰ ਲਗਭਗ ਵਿੱਚ ਕੁਛ ਕਈ ਇਲੈਕਸ਼ਨ ਆ ਗਈਆਂ, ਬਾਈ ਇਲੈਕਸ਼ਨ ਆ ਗਈਆਂ, ਚੱਲਦਾ ਰਿਹਾ ਇਹ ਕੰਮ। ਤੇ ਦੋ ਹਜ਼ਾਰ ਬਾਈ ਨਵੰਬਰ ਦਾ ਕੇਸ ਚੱਲਦਾ ਚੱਲਦਾ ਦਫ਼ਤਰਾਂ 'ਚ ਘੁੰਮਦਾ ਘੁਮਾਉਂਦਾ ਤੇ ਉਹ ਤੁਰਿਆ ਰਿਹਾ।
ਜੀ।
ਫਿਰ ਪਿਛਲੇ ਸਾਲ ਦੋ ਹਜ਼ਾਰ ਚੌਵੀ ਜੁਲਾਈ ਦੇ ਵਿੱਚ ਲੋਕ ਮਿਲਣੀ ਨਾਂ ਦੇ ਤਹਿਤ ਭਗਵੰਤ ਸਿੰਘ ਮਾਨ ਨੇ ਬਿਲਗੇ ਪੰਚਾਇਤਾਂ ਨੂੰ ਸੱਦਿਆ ਤੇ ਸਾਰੇ ਆਪਣੇ ਉਸ ਵੇਲੇ ਪੰਚਾਇਤ ਤਾਂ ਨਹੀਂ ਸੀਗੀ, ਪਰ ਸਾਡੇ ਪਾਰਟੀ ਦੇ ਕੁਛ ਆਗੂ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਉੱਥੇ ਲੋਕ ਮਿਲਣੀ 'ਚ ਗਏ।
ਜੀ। ਜੀ।
ਤੇ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਅਸੀਂ ਇੱਕ ਯਾਦ ਪੱਤਰ ਦਿੱਤਾ ਪਹਿਲੀ ਫਾਈਲ ਦੇ ਨਾਲ ਹੀ ਵੀ ਜਿੱਦਾਂ ਤੁਹਾਡੇ ਹੁਕਮ ਹੋਏ ਸੀ, ਪਰ ਹਜੇ ਸਾਡੀ ਉਹਦੀ ਜਿਹੜੀ ਚਾਲ ਆ ਮੱਧਮ ਆ।
ਜੀ। ਜੀ।
ਉਹ ਇਹ ਪੱਤਰ ਤੇ ਉਸੇ ਵੇਲੇ ਉਹਨਾਂ ਨੇ ਡੀਸੀ ਜਲੰਧਰ ਨੂੰ ਹਦਾਇਤਾਂ ਕਰਤੀਆਂ ਮੁੱਖ ਮੰਤਰੀ ਸਾਹਿਬ ਨੇ ਕਿ ਜਲਦ ਤੋਂ ਜਲਦ ਇਹਦਾ ਥੱਲੇ ਵਾਲਾ ਖਾਕਾ ਸਾਨੂੰ ਤਿਆਰ ਕਰਕੇ ਸਰਕਾਰ ਨੂੰ ਭੇਜੋ ਵੀ ਇਹ ਤੇ ਕਿੰਨਾ ਖਰਚਾ ਆਉਂਦਾ, ਕੀ ਹੁੰਦਾ ਆ।
ਜੀ।
ਇਹ ਸਾਰੀਆਂ ਚੀਜ਼ਾਂ ਜੋ ਚੱਲਦੀਆਂ ਰਹੀਆਂ ਤੇ ਉਹ ਫਿਰ ਵਿਭਾਗ ਨੇ ਜਿਹੜੀ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਐਮਐਲਏ ਸਾਹਿਬ ਨੇ ਫਾਈਲ ਤਿਆਰ ਕੀਤੀ ਆ ਤਾਂ ਉਸ ਵੇਲੇ ਉਹ ਇੱਕ ਗੂਗਲ ਮੈਪ ਤੋਂ ਇੱਕ ਮੋਟਾ-ਮੋਟਾ ਅੰਦਾਜ਼ਾ ਲੈ ਲੈਂਦੇ ਆ, ਇੱਕ ਪੁਆਇੰਟ ਉਹ ਬਿੰਦੂ ਮਾਰਕ ਕਰ ਲੈਂਦੇ ਵੀ ਕਿਹਦੀ ਕਿਹਦੇ ਕਿਹੜੀ ਚੀਜ਼ ਦੇ ਅੱਗੇ ਜਾਣੀ ਜਾਂ ਪਿੱਛੇ ਜਾਣੀ, ਪਰ ਐਕੂਰੇਟ ਨਹੀਂ ਹੁੰਦਾ ਉਹ।
ਜੀ। ਜੀ।
ਉਹਦੇ ਹਿਸਾਬ ਦੇ ਨਾਲ ਫਿਰ ਜਦੋਂ ਇਹ ਫਾਈਲ ਚੱਲਦੀ ਰਹੀ, ਵਿੱਚ ਹੀ ਸਾਡੀ ਆਹ ਇਲੈਕਸ਼ਨ ਆ ਗਈ, ਤਾਂ ਬੀਤੇ ਸੱਤ ਦਸੰਬਰ ਜਿਹੜਾ ਸਾਡੇ ਚੋਣ ਤੋਂ ਪਹਿਲਾਂ ਐਸਡੀਓ ਪੀਡਬਲਯੂਡੀ ਨਵਦੀਪ ਜੀ ਆਏ ਤੇ ਇੱਥੇ ਫਿਰ ਸਾਡੀ ਸਾਰੀ ਪਿੰਡ ਦੀ ਟੀਮ ਨਾਲ ਬਹਿ ਕੇ ਉਹਨਾਂ ਨੇ ਸਾਨੂੰ ਉਹਦਾ ਥੋੜਾ ਕਲੋਜ਼ ਵਾਈਜ਼ ਸਾਨੂੰ ਪੁੱਛਿਆ ਵੀ ਆਹ ਚੀਜ਼ਾਂ, ਕਿਉਂਕਿ ਉਹਨਾਂ ਦੀਆਂ ਕੁਝ ਸ਼ਰਤਾਂ ਹੁੰਦੀਆਂ ਗਵਰਨਮੈਂਟ ਦੀਆਂ ਵੀ ਜਿੱਥੋਂ ਦੀ ਤੁਹਾਡਾ ਰਿੰਗ ਰੋਡ ਜਾ ਰਿਹਾ ਉਹਦੇ ਵਿੱਚ ਕੋਈ ਵੱਡਾ ਧਾਰਮਿਕ ਸਥਾਨ ਤੇ ਨਹੀਂ ਆ ਰਿਹਾ, ਵੱਡਾ ਕੋਈ ਸਿੱਖਿਆ ਦਾ ਅਦਾਰਾ ਤੇ ਨਹੀਂ ਆ ਰਿਹਾ, ਤੇ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜਿਹਦੇ ਨਾਲ ਮੁੜ ਕੇ ਕੋਈ ਲਿਟੀਗੇਸ਼ਨ 'ਚ ਨਾ ਜਾਵੇ ਇਹ ਸਕੀਮ, ਵੀ ਉਹ ਤੋਂ ਥੋੜਾ ਜਿਹਾ ਆਪਾਂ ਪਹਿਲਾਂ ਹੀ ਇਦਾਂ ਦਾ ਕਰੀਏ ਵੀ ਤੁਸੀਂ ਸਾਨੂੰ ਕਰੋ।
ਜੀ। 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 ਅੱਛਾ ਜੀ। ਜੀ। ਜੀ।
ਅਸੀਂ ਫਿਰ ਜਿੰਨੀ ਕੁ ਸਾਨੂੰ ਸੀਗੀ ਅਸੀਂ ਫਿਰ ਉਹਨਾਂ ਨੂੰ ਬਿੰਦੂ ਨੋਟ ਕਰਾਤੇ ਵੀ ਜਿਹੜਾ ਤੁਹਾਡਾ ਹੈਗਾ ਪਹਿਲਾ ਨਕਸ਼ਾ ਉਹਦੇ ਨਾਲ ਥੋੜੀ ਵਾਲੀ ਇੱਧਰ ਉੱਧਰ ਕਰਕੇ, ਕਿਉਂਕਿ ਪਹਿਲਾਂ ਸਾਡਾ ਪੁਲਿਸ ਸਟੇਸ਼ਨ ਦਾ ਬਿਜਲੀ ਘਰ ਦੇ ਉੱਪਰ ਦੀ ਜਾਂਦਾ ਸੀਗਾ ਉਹਦੇ ਵਿੱਚ ਫਿਰ ਸਰਕਾਰ ਨੇ ਸਾਨੂੰ ਇੱਕ ਲਿਖ ਕੇ ਭੇਜਿਆ ਸੀਗਾ ਵੀ ਇਹ ਲਗਭਗ ਇੱਕ ਸੌ ਪੱਚੀ ਕਰੋੜ ਦੇ ਨੇੜੇ ਤੇੜੇ ਦਾ ਇਹ ਬਜਟ ਬਣਦਾ, ਜਿਹੜਾ ਕਿ ਇਹ ਪ੍ਰਵਾਨ ਹੋਣ ਦੇ ਵਿੱਚ ਦਿੱਕਤ ਆਣੀ ਹੈ ਵੀ ਤੁਸੀਂ ਇਹਨੂੰ ਥੋੜਾ ਛੋਟਾ ਕਰੋ ਤਾਂ ਕਿ ਤੁਹਾਡਾ ਜਿਹੜਾ ਬਜਟ ਦੇ ਵਿੱਚ ਪ੍ਰਵਾਨ ਹੋ ਜਾਵੇ ਤਾਂ ਤੁਹਾਡਾ ਕੰਮ ਬਣ ਜਾਵੇ, ਨਾ ਕਿ ਦਫ਼ਤਰਾਂ 'ਚ ਹੀ ਰੁਲ ਕੇ ਨਾ ਰਹਿ ਜਾਵੇ।
ਜੀ, ਜੀ, ਠੀਕ ਹੈ ਜੀ।
ਫਿਰ ਅਸੀਂ ਉਹਨੂੰ ਉਸ ਹਿਸਾਬ ਦੇ ਨਾਲ ਕਰਕੇ ਤਾਂ ਲਗਭਗ ਚਾਰ ਪੁਆਇੰਟ ਚੁਹੱਤਰ ਪਝੱਤਰ ਬਲ ਪੌਣੇ ਇੱਕ ਪੰਜ ਕਿਲੋਮੀਟਰ ਦੇ ਨੇੜੇ ਦਾ ਜਿਹੜਾ ਇੱਕ ਘੇਰਾ ਬਣਦਾ ਸੀਗਾ, ਉਹਨੂੰ ਲੈ ਕੇ ਅਸੀਂ ਫਿਰ ਉਹਨਾਂ ਦਾ ਕਰ ਦਿੱਤਾ ਤੇ ਉਹ ਫਿਰ ਕੇਸ ਜਿਹੜਾ ਸੀ ਬਾਇਆ ਪਟਿਆਲਾ ਹੋ ਕੇ ਤਾਂ ਸਰਕਾਰ ਦੇ ਘਰ ਚਲੇ ਗਿਆ।
ਜੀ, ਠੀਕ ਹੈ ਜੀ।
ਫਿਰ ਹੁਣ ਇੱਕ ਦਿਨ ਐਸਡੀਓ ਪੀਡਬਲਯੂਡੀ ਨੇ ਸਾਨੂੰ ਕਿਹਾ ਵੀ ਠੀਕ ਹੈ ਜੀ, ਅਸੀਂ ਕੰਪਿਊਟਰ ਤੇ ਵੀ ਕਰ ਲਿਆ, ਤੁਸੀਂ ਦੇਖ ਲਿਆ, ਵੀ ਸਾਨੂੰ ਫਿਜ਼ੀਕਲ ਤੌਰ ਤੇ ਫਿਜ਼ੀਕਲ ਤੌਰ ਤੇ ਤੁਸੀਂ ਸਾਨੂੰ ਇਹ ਪੁਆਇੰਟ ਦਿਖਾ ਦਿਓ ਤਾਂ ਕਿ ਅਸੀਂ ਆਪਣਾ ਦੇਖ ਲਈਏ ਵੀ ਇੱਥੇ ਕੋਈ ਸਮੱਸਿਆ ਜਾਂ ਕੋਈ ਵੱਡਾ ਬਿਜਲੀ ਘਰ ਜਾਂ ਕੋਈ ਇਦਾਂ ਦੀ ਇਮਾਰਤ ਵਿੱਚ ਤੇ ਨਹੀਂ ਆਉਂਦੀ ਹੈਗੀ ਜਿਹਦੇ ਨਾਲ ਕੋਈ ਦਿੱਕਤ ਆਵੇ।
ਠੀਕ ਹੈ,
ਤੇ ਉਹਦੇ ਸੰਬੰਧ ਵਿੱਚ ਐਸਡੀਓ ਨਵਦੀਪ ਪੀਡਬਲਯੂਡੀ ਤੇ ਉਹਨਾਂ ਦੇ ਜੇਈ ਸਾਹਿਬ ਸਾਰੀ ਟੀਮ ਆਈ ਸੀਗੀ ਤੇ ਉਹ ਫਿਰ ਕੱਲ ਅਸੀਂ ਫਿਜ਼ੀਕਲ ਤੌਰ ਤੇ ਫਿਰ ਇੱਕ ਸੜਕ ਤੋਂ, ਮਤਲਬ ਅਸੀਂ ਮੁਆਈ ਰੋਡ ਤੋਂ ਖੜ ਕੇ ਫਿਰ ਔਜਲਾ ਰੋਡ ਨੂੰ ਦੇਖਿਆ ਵੀ ਕਿੱਥੋਂ ਵਿੱਚ ਪੱਧਰਾ ਆਇਆ, ਠੀਕ ਹੈ, ਕਿਸੇ ਦੀ ਘਰ ਨਹੀਂ ਆ ਰਿਹਾ, ਕਿਸੇ ਦੀ ਵੱਡੀ ਕੋਠੀ ਨਹੀਂ ਆ ਰਹੀ ਹੈ ਨਾ।
ਠੀਕ ਹੈ ਜੀ।
ਉਸ ਤੋਂ ਬਾਅਦ ਔਜਲਾ ਰੋਡ ਤੋਂ ਅਸੀਂ ਖੇਲਾ ਰੋਡ ਤੇ, ਖੇਲਾ ਰੋਡ ਤੋਂ ਥੰਮਣ ਵਾਲ ਰੋਡ ਤੇ, ਥੰਮਣ ਵਾਲ ਰੋਡ ਤੋਂ ਫਿਰ ਖੋਖੇ ਵਾਲ ਰੋਡ ਤੇ, ਖੋਖੇ ਵਾਲ ਰੋਡ ਤੋਂ ਅਸੀਂ ਸੰਗੋਵਾਲ, ਪੁਆਧੜਾ ਰੋਡ, ਉਪਲਾ ਰੋਡ ਤੇ ਫਿਰ ਆਣ ਕੇ ਜਦੋਂ ਇੱਥੇ ਨੂਰਮਹਿਲ ਰੋਡ ਤੇ ਜਿੱਥੇ ਆਣ ਕੇ ਪੁਆਇੰਟ ਬੰਦ ਹੋਣਾ ਆ, ਉੱਥੇ ਆਣ ਕੇ ਸਾਰਾ ਉਹਨਾਂ ਨੂੰ ਵਿਜ਼ਿਟ ਕਰਾਤੀ ਆ, ਫਿਜ਼ੀਕਲ ਦਿਖਾਤਾ ਆ।
ਜੀ, ਠੀਕ ਹੈ ਜੀ
ਤੇ ਇਹਦੇ ਸੰਬੰਧ ਦੇ ਵਿੱਚ ਇੱਕ ਕੰਮ ਸਾਡਾ ਥੋੜਾ ਜਿਹਾ ਰੁਕਣ ਦਾ ਕਾਰਨ ਇਹ ਸੀ ਵੀ ਸਾਡੀ ਨਗਰ ਪੰਚਾਇਤ ਜਿਹੜੀ ਹੋਂਦ 'ਚ ਨਹੀਂ ਸੀ ਆਈ, ਤੇ ਇਹ ਜਦੋਂ ਹੁਣ ਕੰਮ ਨੂੰ ਅੱਗੇ ਜਾਣਾ ਆ, ਬਜਟ ਜਾਣਾ ਜਾਂ ਅਗਲਾ ਅਗਲਾ ਇਹਨੂੰ ਪੜਾਅ 'ਚ ਜਾਣਾ ਆ, ਤੇ ਉੱਤੇ ਸਾਡੀ ਨਗਰ ਪੰਚਾਇਤ ਦਾ ਰੈਜੂਲੇਸ਼ਨ ਜਿਹਨੂੰ ਆਪਾਂ ਮਤਾ ਕਹਿੰਦੇ ਆ, ਉਹ ਮਤਾ ਪੈਣਾ ਜ਼ਰੂਰੀ ਆ।
ਜੀ। ਠੀਕ ਹੈ ਜੀ।
ਤੇ ਅਸੀਂ ਫਿਰ ਇਹ ਸੀ ਵੀ ਮਤਾ ਜਦ ਤੱਕ ਸਾਡੀ ਨੋਟੀਫਿਕੇਸ਼ਨ ਆਉਂਦਾ ਜਾਂ ਸਾਡਾ ਮਤਾ ਪੰਚਾਇਤ ਦਾ ਪੈਂਦਾ ਆ, ਚੋਣ ਹੁਣ ਬਣ ਕੇ ਆ ਗਈ, ਪੰਚਾਇਤ ਬਣ ਗਈ ਆ, ਤੇ ਅਸੀਂ ਫਿਰ ਅਸੀਂ ਕਿਹਾ ਵੀ ਜਦ ਕਿ ਥੱਲੇ ਵਾਲੀ ਪ੍ਰਕਿਰਿਆ ਅਸੀਂ ਪੂਰੀ ਕਰ ਲਈਏ।
ਜੀ, ਠੀਕ ਹੈ।
ਅਸੀਂ ਕੁਝ ਦਿਨਾਂ 'ਚ ਜਦੋਂ ਸਾਡਾ ਪਹਿਲਾ ਇਜਲਾਸ ਹੋਊਗਾ ਤੇ ਸਾਡਾ ਇਹ ਇਤਿਹਾਸਕ ਲਿਖਤਾਂ ਦੇ ਵਿੱਚ ਲਿਖਿਆ ਜਾਊਗਾ, ਨਗਰ ਪੰਚਾਇਤ ਦੇ ਪਹਿਲੇ ਇਜਲਾਸ ਦੇ ਵਿੱਚ ਜਦੋਂ ਰਿੰਗ ਰੋਡ ਦੀ ਅਸੀਂ ਮਤਲਬ ਵੱਖ-ਵੱਖ ਵਿਭਾਗਾਂ ਨੂੰ ਮੰਗ ਦੇ ਨਾਲ ਤਾਂ ਅਸੀਂ ਪਹਿਲਾ ਮਤਾ ਪਾਇਆ ਵੀ ਅਸੀਂ ਪ੍ਰਵਾਨਗੀ ਦੇਵਾਂਗੇ, ਹਾਂ ਸਾਨੂੰ ਇਹ ਮਨਜ਼ੂਰ ਹੈ, ਸਾਡੀ ਪੰਚਾਇਤ ਜਿਹੜੀ ਹੈ ਇਸ ਜਿਹੜਾ ਤੁਹਾਡਾ ਮੈਪ ਬਣਿਆ ਜਾਂ ਤੁਹਾਡਾ ਜਿਹੜੀ ਪ੍ਰਕਿਰਿਆ ਚੱਲ ਰਹੀ ਆ ਅਸੀਂ ਉੱਤੇ ਸਹਿਮਤੀ ਦਿੰਦੇ ਆ, ਉਸ ਰੈਜੂਲੇਸ਼ਨ ਤੇ ਫਿਰ ਅੱਗੇ ਚੱਲਣਾ ਆ।
ਜੀ
ਇਸ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਇੱਥੇ ਸੱਦ ਕੇ ਸਾਰਿਆਂ ਨੂੰ ਲਿਖਤੀ ਕੱਢ ਕੇ ਜਾਂ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਬੈਠ ਕੇ ਤਾਂ ਅਸੀਂ ਸਕਰੀਨ ਤੇ ਸਾਰਾ ਲਾ ਕੇ ਇੱਕ ਦਿਨ ਉਹਨਾਂ ਨੂੰ ਸਾਰਾ ਸਮਝਾਤਾ ਤਾਂ ਕਿ ਲੋਕਾਂ ਨੂੰ ਤੁਸੀਂ ਦੱਸ ਸਕੋ ਵੀ ਸਾਡਾ ਰਿੰਗ ਰੋਡ ਕਿਹੜੇ ਰਸਤਿਆਂ ਰਾਹੀਂ ਲੰਘ ਰਿਹਾ।
ਜੀ ਠੀਕ ਹੈ
ਇਹਦੇ ਸੰਬੰਧ ਵਿੱਚ ਅਸੀਂ ਫਿਜ਼ੀਕਲ ਤੌਰ ਤੇ ਕੱਲ ਐਸਡੀਓ ਸਾਹਿਬ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਆ।
ਜੀ।
ਹੁਣ ਉਹ ਇੱਕ ਦੋ ਦਿਨ ਚਾਹਣਗੇ, ਉਹ ਸਾਨੂੰ ਜਿਹੜਾ ਦੋ ਪ੍ਰਪੋਜ਼ਲਾਂ ਨੇ, ਇੱਕ ਛਿਆਹਠ ਫੁੱਟ ਦੀ, ਇੱਕ ਪਚਵੰਜਾ ਫੁੱਟ ਦੀ, ਉਹ ਸਰਕਾਰ ਕਿਹੜੀ ਅਸੀਂ ਦੋਨੇ ਬਣਾ ਦੇਣੀਆਂ।
ਜੀ, ਠੀਕ ਹੈ।
ਛਿਆਹਠ ਫੁੱਟ ਦੇ ਵਿੱਚ ਲਗਭਗ ਚੌਂਤੀ ਪੈਂਤੀ ਫੁੱਟ ਦੀ ਸੜਕ ਬਣਨੀ ਆ, ਜਿਹੜਾ ਫਿਰ ਆਉਣ ਵਾਲਾ ਮਤਲਬ ਘੱਟੋ ਘੱਟ ਸੌ ਸਾਲ ਤੱਕ ਵੀ ਜੇ ਉਹ ਸੜਕ ਨੂੰ ਚੌੜੀ ਕਰਨੀ ਪਵੇ ਤੇ ਉਹਦਾ ਉਹਨਾਂ ਦੀ ਦਿੱਕਤ ਨਾ ਆਵੇ।
ਠੀਕ, ਦਿੱਕਤ ਨਾ ਆਵੇ,
ਜਿਹੜੀ ਪਚਵੰਜਾ ਫੁੱਟ ਆ ਉਹਦੇ ਵਿੱਚ ਫਿਰ ਤੇਈ ਚੌਵੀ ਫੁੱਟ ਚੌੜੀ ਬਣੀ। ਹੁਣ ਸਰਕਾਰ ਕਿੱਦਾਂ ਮਨਜ਼ੂਰ ਕਰਦੀ ਆ ਉਹ ਹੁਣ ਸਾਡੇ ਅਧਿਕਾਰੀ ਦੇਖਣਗੇ। ਹੁਣ ਸਾਨੂੰ ਉਹਨਾਂ ਨੇ ਅਗਲੇ ਹਫ਼ਤੇ ਦੇ ਵਿੱਚ ਵਿੱਚ ਜਿੱਥੋਂ ਜਿੱਥੋਂ ਦੀ ਦੋਨੇ ਲਾਈਨਾਂ ਵਾਹ ਕੇ ਛਿਆਹਠ ਫੁੱਟ ਚੌੜਾ ਜਿਹੜਾ ਹੈਗਾ ਆ ਉਹ ਸਾਨੂੰ ਮਾਰਕ ਕਰ ਜਾਣਾ। ਉਸ ਤੋਂ ਬਾਅਦ ਫਿਰ ਸਾਡੀ ਰੈਵਨਿਊ ਡਿਪਾਰਟਮੈਂਟ ਦੀ ਜਿਹੜੀ ਆ ਉਹ ਫਿਰ ਡਿਊਟੀ ਲੱਗਣੀ ਆ ਵੀ ਕਿਹੜੇ ਖਸਰਾ ਨੰਬਰ ਆ ਰਹੇ ਨੇ, ਕੌਣ ਉਹਨਾਂ ਦੇ ਮਾਲਕ ਨੇ, ਉਸ ਜਿਹੜੇ ਖਸਰਾ ਨੰਬਰ ਵਿੱਚ ਆ ਰਹੇ ਨੇ ਉਸ ਖਸਰਿਆਂ ਦੇ ਵਿੱਚ ਕਿਸੇ ਨੇ ਲੋਨ ਤੇ ਨਹੀਂ ਲਿਆ ਹੈਗਾ।
ਜੀ।
ਉਹ ਫਿਰ ਪਰ ਜਿਹੜੀ ਪ੍ਰਕਿਰਿਆ ਹੁੰਦੀ ਆ ਅਕਵਾਇਰ ਦੀ ਜ਼ਮੀਨ, ਤੇ ਉਹ ਫਿਰ ਸਾਰੀ ਉਹਨਾਂ ਨੂੰ ਕਲੀਅਰ ਚਾਹੀਦੀ ਹੁੰਦੀ ਆ। ਉਹ ਫਿਰ ਸਰਕਾਰ ਜਿਹੜੀ ਆ ਫਿਰ ਉਹ ਉਸ ਆਪਣੇ ਤਰੀਕੇ ਨਾਲ ਚੱਲੂਗੀ।
ਠੀਕ ਹੈ।
ਤੇ ਹੁਣ ਸਾਡਾ ਡਿਪਾਰਟਮੈਂਟ ਜਿਹੜਾ ਰੈਵਨਿਊ ਡਿਪਾਰਟਮੈਂਟ ਜਿਹਨੂੰ ਪਟਵਾਰੀ ਦਾ, ਨਾਇਬ ਤਹਿਸੀਲਦਾਰ ਨੂਰ ਮਹਿਲ ਦਾ ਤੇ ਸਾਡੇ ਨਗਰ ਕੌਂਸਲ ਦਾ ਕੰਮ ਰਹਿ ਗਿਆ, ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜਲਦੀ ਹੋ ਸਕਦਾ ਇਹ ਕੰਮ ਕਰਾਂਗੇ। ਤੇ ਤੁਸੀਂ ਹੁਣ ਆਪਣਾ ਕੋਈ ਸਵਾਲ ਦੇਵੋਗੇ ਤਾਂ ਫਿਰ ਮੈਂ
ਤੁਸੀਂ ਗੱਲ ਕੀਤੀ ਕਿ ਬਿਲਗੇ ਦਾ ਜਿਹੜਾ ਥਾਣਾ ਤੇ ਬਿਜਲੀ ਦਫ਼ਤਰ ਆ ਉਹਦੇ ਤੋਂ ਅੰਦਰ ਵਾਲੇ ਪਾਸੇ ਪਿੰਡ ਵਾਲੇ ਪਾਸੇ ਦਾ ਜ਼ਿਕਰ ਕਰਦਾ।
ਜੀ, ਜੀ ਜੀ ਜੀ
ਤੇ ਅਗਲਾ ਸਵਾਲ ਹੈ ਕਿ ਜਿਹੜੀ ਆਪਣੀ ਰੇਲਵੇ ਲਾਈਨ ਆ ਉਹਦੇ ਬਾਰੇ ਵੀ ਦੱਸਿਓ ਵੀ ਸਰੋਤਿਆਂ ਨੂੰ ਵੀ ਉਹ ਰੇਲਵੇ ਲਾਈਨ ਤੋਂ ਅੰਦਰਲੇ ਪਾਸੇ ਰਹੇਗੀ।
ਹੂੰ ਜੀ। ਅੱਛਾ, ਇਸ ਤਰ੍ਹਾਂ ਹੀ ਜਿਹੜਾ ਪਹਿਲਾਂ ਸਾਡਾ ਨਕਸ਼ਾ ਸੀਗਾ ਨਾ, ਉਹ ਪੂਰੇ ਬਿਲਗੇ ਨੂੰ ਅਸੀਂ ਰਾਊਂਡ ਕਰ ਦਿੱਤਾ ਸੀਗਾ।
ਠੀਕ ਹੈ,
ਉਹਦੇ ਵਿੱਚ ਬਜਟ ਸਾਡਾ ਫਿਰ ਬਹੁਤ ਵੱਧ ਗਿਆ ਤੇ ਉਹ ਬਜਟ ਕਰਕੇ ਸਾਡੀ ਫਾਈਲ ਫਿਰ ਵਾਪਸ ਵੀ ਆਈ, ਜਿਹਦੇ ਕਰਕੇ ਥੋੜ੍ਹਾ ਲੰਬਾ ਸਮਾਂ ਲੱਗਾ।
ਠੀਕ ਹੈ,
ਅਸੀਂ ਫਿਰ ਉਹਨੂੰ ਘਟਾਉਣ ਦਾ ਇੱਕ ਯਤਨ ਕੀਤਾ ਵੀ ਅਸੀਂ ਇਹ ਨਾ ਹੋਵੇ ਸਾਰਾ ਲੈਂਦੇ ਲੈਂਦੇ ਵੀ ਅਸੀਂ ਇਹ ਤੋਂ ਵੀ ਜਾਂਦੇ ਲੱਗੀਏ।
ਸਹੀ ਹੈ
ਅਸੀਂ ਫਿਰ ਕੀ ਸੋਚਿਆ ਵੀ ਨੂਰ ਮਹਿਲ ਰੋਡ ਜਿਹੜਾ ਆਪਣਾ ਆ ਰਿਹਾ ਆ, ਇਹ ਤਕਰੀਬਨ ਅਠਾਰਾਂ ਫੁੱਟ ਦੇ ਨੇੜੇ ਤੇੜੇ ਚੌੜਾ ਹੈਗਾ ਆ।
ਜੀ।
ਇਸ ਰੋਡ ਤੇ ਪਿੱਪਲੀ ਸਾਹਿਬ ਗੁਰਦੁਆਰਾ ਰਾਹੀਂ ਜਦੋਂ ਆਪਾਂ ਜਾਂਦੇ ਅੱਗੇ ਨੂੰ, ਇੰਨਾ ਲੋਡ ਨਹੀਂ ਹੈਗਾ ਜਿੰਨਾ ਲੋਡ ਸਾਡਾ ਪੱਤੀ ਭਲਾਈ ਦੇ ਦਰਵਾਜ਼ੇ ਤੋਂ ਲੈ ਕੇ ਪੱਤੀ ਦੁਨੀਆ ਮਨਸੂਰ, ਪੱਤੀ ਨੀਲੋਵਾਲ ਦਾ ਦਰਵਾਜ਼ਾ, ਅੱਗੇ ਬੱਗੇ ਕੇ ਪੱਤੀ ਦਾ ਦਰਵਾਜ਼ਾ, ਭੋਜੇ ਕੇ ਪਾਸੇ, ਇਹ ਜਾਣੀ ਕਿ ਇਹਨਾਂ ਪੱਤੀਆਂ ਦੇ ਵਿੱਚ ਜਿੰਨਾ ਨਾ ਇਸ ਵੇਲੇ ਟ੍ਰੈਫਿਕ ਦਾ ਲੋਡ ਹੈ, ਜਿੰਨੇ ਰੰਗ ਤੰਗ ਆ, ਉਨੀ ਸਾਨੂੰ ਇੱਧਰ ਸਮੱਸਿਆ ਘੱਟ ਆ।
ਜੀ।
ਅਸੀਂ ਫਿਰ ਉਹ ਇੱਕ ਉਹਦੀ ਲੈਂਥ ਘਟਾਉਣ ਲਈ ਫਿਰ ਅਸੀਂ ਸ਼ੁਰੂ ਕੀਤਾ, ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਲਗਾ ਤੋਂ ਸ਼ੁਰੂ ਕਰਕੇ ਤੇ ਅਸੀਂ ਸਿੱਧਾ ਔਜਲਾ ਰੋਡ ਨੂੰ ਚਲੇ ਗਏ, ਬਾਬਾ ਭਾਈ ਉਦੂ ਦੇ ਬਾਹਰ ਦੀ, ਉੱਥੋਂ ਬਾਹਰ।
ਜੀ, ਠੀਕ ਹੈ
ਉਸ ਤੋਂ ਮੈਂ ਮੋਟਾ ਮੋਟਾ ਦੱਸ ਦਿੰਦਾ, ਉਸ ਤੋਂ ਅੱਗੇ ਨਿਕਲ ਜਿਹੜਾ ਪਹਿਲਾ ਸਾਡਾ ਵੱਡਾ ਸੀ ਉਹ ਸੀਗਾ ਬਾਬਾ ਟਾਹਲੀ ਤੋਂ ਬਾਹਰਲਾ, ਤੇ ਉਹ ਥਾਣੇ ਤੋਂ ਵੀ ਬਾਹਰਲਾ ਸੀਗਾ।
ਜੀ, ਠੀਕ ਹੈ,
ਉਹਨੂੰ ਫਿਰ ਅਸੀਂ ਥੋੜ੍ਹਾ ਜਿਹਾ ਕਰ ਘਟਾ ਕੇ ਹੁਣ ਅਸੀਂ ਬਾਬਾ ਟਾਹਲੀ ਦੇ ਵੀ ਅੰਦਰ ਦੀ ਜਾਵਾਂਗੇ, ਤੇ ਹੁਣ ਅਸੀਂ ਥਾਣਾ ਤੇ ਜਿਹੜਾ ਸਾਡਾ ਬਿਜਲੀ ਘਰ ਹੈ ਉਹਦੇ ਵੀ ਅੰਦਰ ਦੀ ਜਾਵਾਂਗੇ, ਤੇ ਇਧਰੋਂ ਜਿਹੜੀ ਉਹ ਵਾਲੜਾ ਰੋਡ ਤੇ ਇੱਕ ਜਗ੍ਹਾ ਬਣੀ ਹੈ ਨਵੀਂ, ਉਹਦੇ ਅਸੀਂ ਬਾਹਰ ਦੀ ਜਾਵਾਂਗੇ, ਤੇ ਕਲੋਨੀਆਂ ਜਿਹੜੀਆਂ ਹੈਗਾ ਉਹਦੀ ਬਾਹਰ ਦੀ ਜਾਵਾਂਗੇ।
ਘਟਾਇਆ ਜੀ, ਠੀਕ ਹੈ ਜੀ, ਬਾਹਰ ਦੀ ਜਾਓ ਜੀ, ਕੁੜੀਆਂ ਦਾ ਸਕੂਲ
ਇਸੇ ਤਰ੍ਹਾਂ ਜਿਹੜਾ ਆਪਣਾ ਕੁੜੀਆਂ ਦਾ ਸਕੂਲ ਉਹਦੇ ਵੀ ਬਾਹਰ ਦੀ ਜਾਵਾਂਗੇ।
ਜੀ,
ਉਹ ਉਹ ਇਹ ਹੁਣ ਫਾਈਨਲ ਹੋਇਆ। ਹਾਂਜੀ
ਠੀਕ ਹੈ। ਤੇ ਹੁਣ ਅੱਗੇ ਸਾਨੂੰ ਇਹ ਦੱਸਿਓ ਕਿ ਵੀ ਇਹ ਜਿਹੜਾ ਹੁਣ ਤੱਕ ਇਹ ਕੰਮ ਜਿਹੜਾ ਆ ਇੱਥੇ ਤੱਕ ਭਾਵੇਂ ਤੁਸੀਂ ਦੱਸੇ ਦਿੱਤਾ ਵੀ ਹੁਣ ਤੱਕ ਜਿਹੜਾ ਕੀ ਕੀ ਹੋ ਗਿਆ, ਤੇ ਆਪਣੇ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਬਿਲਗੇ ਦੇ ਲੋਕ ਰਹਿੰਦੇ ਆ, ਇਲਾਕੇ ਦੇ ਲੋਕ ਜਿਹੜੇ ਆਪਣੀਆਂ ਇਹਨਾਂ ਸਮੱਸਿਆਵਾਂ ਨਾਲ ਜੁੜੇ ਆ, ਉਹ BilgaNews Online ਨੂੰ ਜਦੋਂ ਦੇਖਦੇ ਆ ਉੱਥੇ ਉਹਨਾਂ ਨੂੰ ਇਹ ਖਬਰਾਂ ਪਹੁੰਚਦੀਆਂ ਆ, ਤੇ ਉਹਨਾਂ ਨੂੰ ਥੋੜ੍ਹਾ ਜਿਹਾ ਯਕੀਨ ਦਵਾ ਦਿਓ ਵੀ ਇਹ ਜਿਹੜਾ ਕੰਮ ਆ ਇਹਨੂੰ ਮੰਨ ਲਓ ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਸਮਾਂ ਲੱਗਣਾ, ਔਰ ਮੰਨ ਲਓ ਜਿਹੜੀ ਤੁਹਾਡੀ ਕੋਸ਼ਿਸ਼ ਚੱਲਦੀ ਆ ਉਹਦੇ ਬਾਰੇ ਵੀ ਜ਼ਿਕਰ ਕਰੋ ਵੀ ਤਾਂ ਕਿ ਉਹਨਾਂ ਨੂੰ ਹੋਰ ਯਕੀਨ ਹੋਵੇ ਵੀ ਵਾਕਿਆ ਹੀ ਇਹ ਕੰਮ ਜਿਹੜਾ ਆ ਅ, ਇਸ ਸਾਲ ਵਿੱਚ ਕਿੰਨਾ ਕੁ ਹੋਣਾ, ਕਿੱਦਾਂ ਹੋਣਾ?
ਜੀ। ਜੀ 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 ਜੀ। ਜੀ, ਮੈਂ ਇਹਦੇ ਬਾਰੇ ਇੱਕ ਆਪਣੇ ਨਗਰ ਨਿਵਾਸੀਆਂ ਦੇ ਨਾਲ ਇਹ ਗੱਲ ਦੀ ਸਾਂਝ ਪਾਉਣੀ ਚਾਹੁੰਦਾ ਕਿ ਪਿਛਲੇ ਮੈਂ ਵੀ ਪੱਚੀ ਤੋਂ ਤੀਹ ਸਾਲ ਦੀ ਬਿਲਗੇ ਦੀ ਸਿਆਸਤ ਦੇ ਵਿੱਚ ਮਤਲਬ ਇਹਨੂੰ ਦੇਖਿਆ, ਹੰਢਾਇਆ ਆ, ਹਿੱਸੇਦਾਰ ਹਾਂ। ਵੱਖ-ਵੱਖ ਪਾਰਟੀਆਂ ਦੇ ਲੀਡਰ ਭਾਵੇਂ ਇਹ ਲਈ ਐਲਾਨ ਬਥੇਰੇ ਕਰਦੇ ਰਹੇ ਨੇ, ਸਟੇਜੀ ਐਲਾਨ ਕਹਿ ਦਈਏ ਜਾਂ ਉੱਦਾਂ ਗੱਲਾਂ ਦੇ ਵਿੱਚ, ਜਾਂ ਕਿ ਛੋਟਾ ਮੋਟਾ ਕੋਈ ਇੱਕ ਪੱਤੀ ਤੋਂ ਦੂਜੀ ਪੱਤੀ ਦਾ ਕੋਈ ਮਾੜਾ ਜਿਹਾ ਰਸਤਾ ਜੋੜਤਾ ਤਾਂ ਉਹਨੂੰ ਵੀ ਰਿੰਗ ਰੋਡ ਦਾ ਨਾਂ ਦਿੱਤਾ।
ਜੀ।
ਤੇ ਇਹ ਇਹ ਉਹ ਜਿੰਨਾ ਕੁ ਗੱਲ ਕਰ ਸਕਦਾ ਸੀ ਕਰ ਗਿਆ, ਸਾਨੂੰ ਕਿਸੇ ਤੇ ਕੋਈ ਕਿੰਤੂ ਨਹੀਂ ਹੈਗੀ। ਪਰ ਮੈਂ ਇੱਕ ਚੀਜ਼ ਕਹਿੰਦਾ, ਸਰਕਾਰ ਦੇ ਘਰ ਦੇ ਵਿੱਚ ਬਕਾਇਦਾ ਨੰਬਰ ਲੱਗ ਕੇ ਮੁੱਖ ਮੰਤਰੀ ਦਫ਼ਤਰ ਦੇ ਨੰਬਰ ਲੱਗਣੇ, ਚੀਫ ਸੈਕਟਰੀ ਦੇ ਦਫ਼ਤਰ ਦੇ ਵਿੱਚ ਹੀ ਲੰਘਣਾ, ਵੱਖ-ਵੱਖ ਡਿਪਾਰਟਾਂ ਦੇ ਵਿੱਚ ਇਸ ਵੇਲੇ ਜਿਹੜੀ ਫਾਈਲ ਆ ਉਹ ਸਰਕਾਰ ਦੇ ਘਰ ਦੇ ਵਿੱਚ ਦਾਖਲ ਹੋਈ ਦੋ ਹਜ਼ਾਰ ਬਾਈ ਦੀ, ਤੇ ਤਾਂ ਹੀ ਇੱਥੇ ਤੱਕ ਦੋ ਹਜ਼ਾਰ ਪੱਚੀ ਤੱਕ ਅਸੀਂ ਪਹੁੰਚੇ ਹਾਂ।
ਜੀ।
ਇਹ ਕੰਮਾਂ ਨੂੰ ਟਾਈਮ ਜ਼ਰੂਰ ਲੱਗਦਾ ਹੈਗਾ ਆ, ਪਰ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਵੀ ਹਜੇ ਇਹ ਸਾਡਾ ਸ਼ੁਰੂਆਤੀ ਦੌਰ ਆ।
ਠੀਕ ਹੈ।
ਅਸੀਂ ਢਾਈ ਢਾਈ ਕੁ ਸਾਲ ਦੇ ਵਿੱਚ ਜੇ ਇੱਥੇ ਤੱਕ ਪਹੁੰਚੇ ਆ ਤੇ ਸ਼ੁਰੂਆਤੀ ਦੌਰ ਦੇ ਵਿੱਚ, ਪਰ ਇਹ ਜ਼ਰੂਰ ਹੋ ਗਿਆ ਵੀ ਜਦੋਂ ਵੀ ਹੁਣ ਇਹ ਮਸਲੇ ਨੂੰ ਦੁਬਾਰਾ ਕੋਈ ਵੀ ਆਣ ਕੇ ਕਰੂਗਾ, ਸਾਡੇ ਕੋਲ ਹਜੇ ਲਗਭਗ ਇਸ ਸਰਕਾਰ ਦੇ ਵਿੱਚ ਦੋ ਸਾਲ ਦਾ ਸਮਾਂ ਪਿਆ ਆ।
ਜੀ।
ਬੀਬੀ ਇੰਦਰਜੀਤ ਕੌਰ ਮਾਨ ਦੇ ਸੁਭਾਅ ਨੂੰ ਜਿਹੜੇ ਲੋਕ ਮਤਲਬ ਜਾਣਦੇ ਨੇ, ਜਿਹੜੇ ਉਹਨਾਂ ਨਾਲ ਵਿਚਰਦੇ ਨੇ, ਉਹ ਸਾਰੇ ਜਾਣਦੇ ਨੇ ਕਿ ਸਾਡੇ ਐਮ ਐਲ ਏ ਸਾਹਿਬ ਆ ਉਹ ਤਹੱਈਆ ਕਰ ਲੈਂਦੇ ਆ ਵੀ ਜਿਹੜੇ ਕੰਮ ਨੂੰ ਮਤਲਬ ਹੱਥ ਪਾਉਣਾ ਆ ਤੇ ਫਿਰ ਉਹਨੀ ਉਹਦੀ ਪੈਰਵਾਈ ਵੀ ਕਰਨੀ ਆ।
ਜੀ। ਠੀਕ ਹੈ।
ਹੁਣ ਸੱਚ ਪੁੱਛੋ, ਅਸੀਂ ਤਾਂ ਨਗਰ ਪੰਚਾਇਤ ਚ ਆਏ ਨੂੰ ਸਾਨੂੰ ਥੋੜ੍ਹੇ ਦਿਨ ਹੋਏ ਆ, ਉਹਨਾਂ ਨੂੰ ਲੱਗਿਆ ਨੂੰ ਤਾਂ ਢਾਈ ਸਾਲ ਹੋ ਗਏ।
ਜੀ। ਬਿਲਕੁਲ।
ਮੈਂ ਐਮ ਐਲ ਏ ਸਾਹਿਬ ਸਾਡੇ ਜਿਹੜੇ ਨੇ ਉਹ ਬਕਾਇਦਾ ਐਕਸੀਅਨ, ਐਸ ਸੀ, ਚੀਫ, ਹਰ ਇੱਕ ਡਿਪਾਰਟਮੈਂਟ ਦੇ ਨਾਲ ਲਗਭਗ ਮਹੀਨੇ 'ਚ ਇੱਕ ਦੋ ਵਾਰੀ ਉਹਨਾਂ ਦੇ ਨਾਲ ਮੀਟਿੰਗਾਂ ਕਰਦੇ ਨੇ, ਉਹਨਾਂ ਦੇ ਨਾਲ ਉਹ ਰਾਬਤਾ ਰੱਖਦੇ ਨੇ। ਤੇ ਹੁਣ ਜ਼ਿੰਮੇਵਾਰੀ ਸਾਡੇ ਸਿਰ ਆਈ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਇਸ ਕੰਮ ਨੂੰ ਸ਼ੁਰੂ ਕੀਤਾ ਵੀ ਅਸੀਂ ਇਸ ਕੰਮ ਨੂੰ ਦੋ ਸਾਲ ਦੇ ਵਿੱਚ ਨੇਪਰੇ ਚਾੜ੍ਹ ਲਈਏ।
ਠੀਕ ਹੈ।
ਚਲੋ ਮੰਨ ਲਓ ਕਈ ਵਾਰੀ ਕੀ ਹੁੰਦੇ, ਸਰਕਾਰਾਂ ਦੇ ਕੰਮਾਂ ਦੇ ਵਿੱਚ ਕਈ ਦਿੱਕਤਾਂ ਆਉਂਦੀਆਂ, ਜਦੋਂ ਅਕਵਾਇਰ ਜ਼ਮੀਨ ਹੋਣੀ ਆ, ਉਹ ਲਈ ਬਜਟ ਵੀ ਚਾਹੀਦਾ, ਸਭ ਕੁਝ, ਕੋਈ ਮੁਸ਼ਕਲਾਂ ਵੀ ਆਉਣੀਆਂ।
ਜੀ।
ਮੰਨ ਲਓ ਵੀ ਜੇ ਸਾਡੇ ਸਮੇਂ 'ਚ ਜਿੰਨਾ ਅਸੀਂ ਕਰਾਂਗੇ ਓਨਾ ਤਾਂ ਅਸੀਂ ਕਰਾਂਗੇ।
ਜੀ।
ਮੰਨ ਲਓ ਵੀ ਕੱਲ੍ਹ ਨੂੰ ਕੁਝ ਹੋਰ ਪਿੰਡ ਦੇ ਨੁਮਾਇੰਦਿਆਂ ਦੀ ਵਾਰੀ ਆ ਜਾਂਦੀ ਆ, ਹੋਰ ਜ਼ਿੰਮੇਵਾਰੀਆਂ ਲੋਕਾਂ ਦੀਆਂ ਲੱਗ ਜਾਂਦੀਆਂ, ਪਰ ਹੁਣ ਇਹ ਕੰਮ ਪਿੱਛੇ ਨਹੀਂ ਜਾਊਗਾ। ਜਿਹੜਾ ਅਗਲਾ ਵੀ ਲੀਡਰ ਕੋ ਆਊਗਾ, ਜਿਹੜਾ ਅਗਲਾ ਕੋ ਪੰਚਾਇਤ ਦਾ ਨੁਮਾਇੰਦਾ ਆਊਗਾ, ਇਸ ਫਾਈਲ ਨੂੰ ਜਾਂ ਇਸ ਕੇਸ ਨੂੰ ਉਹ ਅੱਗੇ ਹੀ ਲੈ ਕੇ ਤੁਰੂਗਾ, ਕਿਉਂਕਿ ਸ਼ੁਰੂਆਤ ਹੋ ਗਈ ਆ।
ਠੀਕ ਹੈ। ਸ਼ੁਰੂਆਤ ਹੋ ਗਈ।
ਅਸੀਂ ਅੱਧ 'ਚ ਪਹੁੰਚੀਏ, ਅਸੀਂ ਪਝੱਤਰ ਪੈਸੇ 'ਚ ਪਹੁੰਚੀਏ, ਅਸੀਂ ਸੌ ਪੈਸੇ ਤੇ ਪਹੁੰਚੀਏ, ਜੇ ਕੋਈ ਕਮੀ ਪੇਸ਼ੀ ਵੀ ਰਹਿ ਜਾਊਗੀ ਤਾਂ ਅਗਲੇ ਜਿਹੜੇ ਲੋਕ ਇਹ ਇਹਨਾਂ ਕੁਰਸੀਆਂ ਦਾ ਜ਼ਿੰਮੇਵਾਰੀਆਂ ਸਮਝਣਗੇ, ਉਹ ਇਸ ਕੇਸ ਨੂੰ ਅੱਗੇ ਲੈ ਕੇ ਤੁਰ ਜਾਣਗੇ। ਕੰਮ ਤਾਂ ਨਗਰ ਦਾ ਆ, ਕੰਮ ਤਾਂ ਜੇ ਕੋਈ ਵੀ ਸਰਕਾਰ ਆ ਜਾਵੇ, ਕੋਈ ਕੌਂਸਲ ਆ ਜਾਵੇ, ਤੇ ਨਗਰ ਦਾ ਕੰਮ ਜਿਹੜਾ ਹੋਣਾ ਚਾਹੀਦਾ।
ਜੀ।
ਮਤਲਬ ਇਹ ਤੁਹਾਨੂੰ ਮੈਂ ਯਕੀਨ ਦਵਾਉਣਾ ਵੀ ਸਾਡਾ ਜਿਹੜਾ ਦਿਨ ਰਾਤ ਇੱਕ ਹੈਗਾ, ਅਸੀਂ ਕੋਸ਼ਿਸ਼ ਕਰਨੀ ਆ ਵੀ ਇਸ ਸਰਕਾਰ ਦੀ ਟੈਨਿਓਰ ਦੇ ਵਿੱਚ ਵੀ ਦੋ ਸਾਲ ਦੇ ਵਿੱਚ ਅਸੀਂ ਇਸ ਕੰਮ ਨੂੰ ਨੇਪਰੇ ਚਾੜੀਏ। ਜੇ ਬਾਈ ਦੀ ਵੇ ਥੋੜਾ ਬਹੁਤ ਰਹਿ ਵੀ ਜਾਊਗਾ, ਜਿਹੜਾ ਸਾਡਾ ਕੋਈ ਸਾਥੀ ਅੱਗੇ ਆਊਗਾ ਤੇ ਉਹ ਬਣ ਕੇ ਕਰ ਲਊਗਾ, ਕਿਉਂਕਿ ਇਹ ਨਗਰ ਦੀ ਭਲਾਈ ਦਾ ਕੰਮ ਆ। ਇਹਦੇ ਵਿੱਚ ਕਿਸੇ ਨੇ ਵੀ ਮੈਂ ਆਸ ਕਰਦਾ ਅੜਿੱਕਾ ਨਹੀਂ ਬਣਨਾ। ਔਰ ਸਾਡੇ ਤੇਰਾਂ ਦੇ ਤੇਰਾਂ ਕੌਂਸਲਰ, ਮੈਂ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸਦਾ, ਭਾਵੇਂ ਕਿ ਅਸੀਂ ਵੱਖ-ਵੱਖ ਧਿਰਾਂ ਤੋਂ ਜਿੱਤ ਕੇ ਆਏ ਹਾਂ, ਇਸ ਕੰਮ ਦੇ ਵਿੱਚ ਮੇਰੇ ਤੇਰਾਂ ਦੇ ਤੇਰਾਂ ਕੌਂਸਲਰ ਸਾਡਾ ਬਹੁਤ ਸਾਥ ਦੇ ਰਹੇ ਨੇ।
ਜੀ। ਜੀ।
ਜਿਹੜੇ ਸਾਬਕਾ ਕੌਂਸਲਰ ਬੜੇ ਸਾਥ ਦੇ ਰਹੇ ਨੇ, ਭਾਵੇਂ ਸਾਡੇ ਪਿੰਡ ਦੇ ਕੋਈ ਹੋਰ ਵੀ ਛੋਟੇ-ਮੋਟੇ ਮੈਂ ਪਿਛਲੇ ਪੰਦਰਾਂ ਦਿਨਾਂ 'ਚ ਮਸਲੇ ਆਏ ਆ, ਸਾਰੀ ਪਿੰਡ ਦੀ ਨਗਰ ਪੰਚਾਇਤ ਸਾਡੇ ਨਾਲ ਖੜੀ ਹੋਈ ਆ।
ਠੀਕ ਹੈ ਜੀ।
ਵੱਖ-ਵੱਖ ਪਾਰਟੀਆਂ 'ਚ ਹੁੰਦੇ ਹੋਏ ਵੀ ਲੋਕਾਂ ਨੇ ਬਹੁਤ ਸਾਥ ਸਾਡਾ ਦਿੱਤਾ ਆ। ਤੇ ਮੈਂ ਅੱਗੇ ਵੀ ਆਸ ਕਰਦਾ ਆ ਵੀ ਰਿੰਗ ਰੋਡ ਦੇ ਮਸਲੇ ਦੇ ਵਿੱਚ ਕੋਈ ਇਹ ਨਾ ਸੋਚੇ ਵੀ ਇਹ ਜਿਹੜਾ ਕੇਸ ਹੈਗਾ ਜਾਂ ਇਹ ਇਹਦਾ ਲਾਭ ਆ ਇਹ ਬੀਬੀ ਇੰਦਰਜੀਤ ਕੌਰ ਮਾਨ ਨੂੰ ਮਿਲਣਾ ਆ ਜਾਂ ਗੁਰਨਾਮ ਸਿੰਘ ਨੂੰ ਮਿਲਣਾ ਆ ਜਾਂ ਆਮ ਆਦਮੀ ਪਾਰਟੀ ਨੂੰ ਮਿਲਣਾ, ਨਹੀਂ, ਇਹ ਸਾਡੇ ਨਗਰ ਦਾ ਮਸਲਾ ਆ, ਇਹ ਸੱਤਰ ਅੱਸੀ ਸਾਲਾਂ ਦਾ ਮਸਲਾ ਆ। ਇਸ ਮਸਲੇ ਨੂੰ ਹੱਲ ਕਰਨ ਲਈ ਤੁਸੀਂ ਜਿੰਨਾ ਵੀ ਸਾਰਥਕ ਯੋਗਦਾਨ ਪਾ ਸਕਦੇ ਆ, ਹਰ ਦੀ ਡਿਊਟੀ ਬਣਦੀ ਆ, ਹਰ ਦੀ ਜ਼ਿੰਮੇਵਾਰੀ ਬਣਦੀ ਆ, ਉਹ ਇਸ ਮਸਲੇ ਨੂੰ ਅੱਗੇ ਲਿਜਾਣ ਲਈ ਸਾਡਾ ਸਾਥ ਦੇਣ, ਕਿਉਂਕਿ ਇਹ ਨਗਰ ਬਿਲਗੇ ਦਾ ਮਸਲਾ।
ਗੁਰਨਾਮ ਸਿੰਘ ਜੀ, ਬਹੁਤ ਸਾਰੀਆਂ ਜਾਣਕਾਰੀਆਂ ਤੁਸੀਂ ਸਾਡੇ ਸਰੋਤਿਆਂ ਨੂੰ ਦਿੱਤੀਆਂ ਤੇ ਇੱਕ ਆਖਰੀ ਸਵਾਲ ਤੁਹਾਨੂੰ ਕਰਾਂਗੇ ਕਿ ਬਿਲਗੇ ਦੇ ਵਿੱਚ ਜਿਹੜਾ ਪਿਛਲੇ ਸਮੇਂ ਤੋਂ ਵੱਡੇ ਆਪਣੇ ਆਪ ਨੂੰ ਜਿਹੜੇ ਕੱਦ ਦੇ ਆਗੂ, ਜਿਨ੍ਹਾਂ ਨੂੰ ਲੋਕਾਂ ਨੇ ਲੰਮਾ ਸਮਾਂ ਜਿਹੜਾ ਆ ਬਿਲਗੇ ਦਾ ਜਿਹੜਾ ਕੰਮ ਚਲਾਉਣ ਦਾ ਮੌਕਾ ਦਿੱਤਾ, ਉਹ ਵੀ ਇਹ ਕੰਮ ਜਿਹੜਾ ਆ ਉਹ ਨਹੀਂ ਕਰ ਸਕੇ ਤੇ ਕੰਮ ਇਹ ਆ ਗਿਆ ਤੁਹਾਡੇ ਹਿੱਸੇ, ਕਿੰਨਾ ਕੁ ਮਾਣ ਮਹਿਸੂਸ ਕਰਦੇ ਆ?
ਜੀ। ਜੀ ਜੀ, ਜੀ। ਮਾਣ ਜੀ, ਇਹ ਜਿਹੜਾ ਇਹ ਗੁਰੂ ਆ ਜਿਹੜਾ ਸਾਡਾ, ਜਿਹਨੂੰ ਅਸੀਂ ਪਰਮਾਤਮਾ ਇਸ਼ਟ ਮੰਨਦੇ ਆ, ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਆ, ਜਿਨ੍ਹਾਂ ਨੇ ਸਾਨੂੰ ਇੱਥੇ ਚੌਵੀ ਪੱਚੀ ਸਾਲ 'ਚ ਇਸ ਮੁਕਾਮ ਤੇ ਪੁੱਜਣ ਦੀ ਸਾਡੇ ਤੇ ਬਖਸ਼ਿਸ਼ ਕੀਤੀ ਆ। ਤੇ ਮੇਰਾ ਖਿਆਲ ਹੈ ਜਦੋਂ ਗੁਰੂ ਦਾ ਮਾਣ ਦਿੱਤਾ ਹੁੰਦਾ ਆ, ਉਸ ਮਾਣ ਨੂੰ ਮਹਿਸੂਸ ਤਾਂ ਹਰੇਕ ਇਨਸਾਨ ਕਰਦਾ ਆ, ਕਿਉਂਕਿ ਅਸੀਂ ਇਨਸਾਨੀ ਜਾਮੇ 'ਚ ਹੀ ਆ ਨਾ।
ਜੀ।
ਪਰ ਉਹ ਕਹਿੰਦੇ ਨਹੀਂ ਵੀ ਉਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਸਤਿਗੁਰ ਨੇ ਨਜ਼ਰ ਕੀਤੀ ਆ। ਪਰ ਅਸੀਂ ਇਸ ਮਾਣ ਨੂੰ ਮਾਣ ਹੀ ਰੱਖਣਾ ਚਾਹੁੰਦੇ ਹਾਂ। ਗੁਰੂ ਦੇ ਘਰ ਨੀਵੇਂ ਹੋ ਕੇ, ਗੁਰੂ ਨਗਰੀ ਦੇ ਲੋਕਾਂ ਦੇ ਅੱਗੇ ਨੀਵੇਂ ਹੋ ਕੇ ਯਾਨੀ ਕਿ ਅਸੀਂ ਇਹ ਆਪਣੀ ਸੇਵਾ ਨਿਭਾਉਣੀ ਚਾਹੀਦੀ ਆ, ਚਾਹੁੰਦੇ ਹਾਂ। ਕਿਉਂਕਿ ਇੱਥੇ ਜਦੋਂ ਕਦੇ ਅਸੀਂ ਸੁਣਦੇ ਹਾਂ ਪਿਛਲੇ ਸੱਠ ਸੱਤਰ ਸਾਲ ਦੀ, ਪੰਜਾਹ ਸਾਲ ਦੀ ਰਾਜਨੀਤੀ 'ਚ ਕਿੰਨੇ ਕਿੰਨੇ ਵੱਡੇ ਵੱਡੇ ਕੱਦ ਦੇ ਇਹ ਇਹ ਇਹਨਾਂ ਅਦਾਰਿਆਂ ਦੇ ਵਿੱਚ ਕੰਮ ਕਰਕੇ ਗਏ, ਪਿੰਡ ਦੇ ਲੀਡਰ ਹੋਏ ਨੇ, ਉਹ ਵੀ ਚਲੇ ਗਏ ਨੇ। ਅੱਜ ਲੋਕਾਂ ਨੂੰ ਚੰਗੇ ਕੰਮਾਂ ਨੂੰ ਲੋਕ ਉਹਨਾਂ ਨੂੰ ਵੀ ਯਾਦ ਕਰਦੇ ਆ। ਅਸੀਂ ਵੀ ਕੋਈ ਇੱਦਾਂ ਦੀ ਯਾਦ ਬਣਾ ਕੇ ਜਾਵਾਂਗੇ ਵੀ ਘੱਟੋ ਘੱਟ ਨਗਰ ਲਈ ਪੰਜ ਸਾਲ ਦੀ ਜੇ ਸਾਨੂੰ ਕੋਈ ਜ਼ਿੰਮੇਵਾਰੀ ਮਿਲੀ ਸੀ ਤੇ ਅਸੀਂ ਕਿਸੇ ਚੰਗੇ ਲਈ ਨਗਰ ਲਈ ਕੁਝ ਕਰ ਸਕੇ ਹਾਂ, ਤੇ ਸਾਨੂੰ ਵੀ ਇਸ ਗੱਲ ਦਾ ਮਾਣ ਮਹਿਸੂਸ ਹੋਊਗਾ, ਗਾਂਹ ਵਾਲੀਆਂ ਪੀੜ੍ਹੀਆਂ ਵੀ ਕਰਨਗੀਆਂ। ਜੇ ਅਸੀਂ ਵੀ ਜਿਹੜੇ ਜਿਨ੍ਹਾਂ ਨੇ ਸੁੱਤਿਆਂ ਪਿਆਂ ਨੇ ਟਨਿਓਰਾਂ ਲੰਘਾਤੀਆਂ ਪੰਜ ਪੰਜ ਸਾਲ ਦੀਆਂ, ਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਨਗਰ ਦੀਆਂ ਡਿਮਾਂਡਾਂ ਕੀ ਨੇ, ਨਗਰ ਦੀਆਂ ਸਮੱਸਿਆਵਾਂ ਕੀ ਨੇ, ਤੇ ਜਿੱਦਾਂ ਉਹਨਾਂ ਨੂੰ ਲੋਕ ਭੁੱਲ ਗਏ ਆ, ਤੇ ਜੇ ਅਸੀਂ ਨਹੀਂ ਕੁਝ ਕਰਾਂਗੇ ਲੋਕ ਸਾਨੂੰ ਵੀ ਭੁੱਲ ਜਾਣਗੇ। ਹੁਣ ਇਸ ਵੇਲੇ ਇਹ ਚੀਜ਼ ਹੈਗੀ ਆ ਵੀ ਚਾਹੇ ਕੋਈ ਵੱਡੇ ਕੱਦ ਦਾ ਹੀ ਚਾਹੇ ਛੋਟੇ ਕੱਦ ਦਾ ਸੀਗਾ, ਗੁਰੂ ਨਗਰੀ ਨੇ ਸਾਨੂੰ ਮਾਣ ਦੇ ਦਿੱਤਾ ਆ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਸਾਡੀ ਕਿਸੇ ਦੇ ਨਾਲ ਕੋਈ ਵਖਰੇਵੇਂ ਨਹੀਂ ਗੇ, ਵਿਚਾਰਾਂ ਦਾ ਕੋਈ ਵਖਰੇਵਾਂ ਹੋਊਗਾ ਅਸੀਂ ਬੈਠ ਕੇ ਟੇਬਲ ਤੇ ਹੱਲ ਕਰ ਲਾਂਗੇ।
ਹੁਣ ਇਸ ਵੇਲੇ ਹੈਗਾ ਵੀ ਸਾਨੂੰ ਪਾਰਟੀ ਪੱਧਰ ਛੱਡ ਕੇ ਪਿੰਡ ਦੇ ਨਗਰ ਲਈ ਹਰ ਇੱਕ ਜਿੱਥੇ ਵੀ ਕਿਤੇ ਸਾਡੀ ਹੈਗੀ ਆ, ਉਹ ਹਰ ਇੱਕ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ, ਚਾਹੇ ਮਸਲੇ ਉਹ ਸਾਡੇ ਟਰਾਂਸਪੋਰਟ ਨਾਲ ਜੁੜੇ ਆ। ਆ ਪਿਛਲੇ ਦਿਨੀ ਤੁਸੀਂ ਛੋਟਾ ਜਿਹਾ ਮਸਲਾ ਸੀਗਾ, ਸਾਡੇ ਨਾਲ ਸਾਰੇ ਨਗਰ ਦੇ ਸਾਰੀਆਂ ਪਾਰਟੀਆਂ ਦੇ ਲੋਕ ਜਾ ਕੇ ਸਾਡੇ ਨਾਲ ਫਿਲੌਰ ਖੜੇ ਹੋਏ ਆ। ਉਹ ਤੋਂ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਸਾਡੇ ਨਾਲ ਆ ਲੋਕ।
ਜੀ ਜੀ
ਤੇ ਸਾਡਾ ਯਤਨ ਇਹੀ ਰਹੂਗਾ ਵੀ ਜਿਹੜਾ ਮਾਣ ਸਾਨੂੰ ਲੋਕਾਂ ਨੇ ਦਿੱਤਾ, ਅਸੀਂ ਉਸ ਮਾਣ ਨੂੰ ਬਰਕਰਾਰ ਰੱਖਦੇ ਹੋਏ ਬਹੁਤ ਦਿਲੋਂ ਅਸੀਂ ਲੋਕਾਂ ਦਾ ਮਾਣ ਨਾ ਤੋੜੀਏ।
ਠੀਕ ਹੈ
ਔਰ ਇੱਕ ਜਾਣਕਾਰੀ ਮੈਂ ਤੁਹਾਨੂੰ ਹੋਰ ਦੇਵਾਂ ਰਜਿੰਦਰ ਸਿੰਘ ਜੀ, ਇਹ ਦਫ਼ਤਰ ਦੇ ਵਿੱਚ ਮੈਂ ਪਿਛਲੀ ਵਾਰੀ ਵੀ ਕੌਂਸਲਰ ਰਿਹਾ।
ਜੀ।
ਪਿਛਲੇ ਪੱਚੀ ਸਾਲ ਦੇ ਵਿੱਚ ਜਿੰਨੀਆਂ ਪੰਚਾਇਤਾਂ ਵੀ ਬਣੀਆਂ ਅਸੀਂ ਉਹ ਵੀ ਦੇਖੇ ਨੇ। ਇਹ ਦਫ਼ਤਰ ਦੀਆਂ ਲਾਈਟਾਂ ਜਾਂ ਕੁਰਸੀਆਂ ਤੇ ਕੱਪੜਾ ਉਦੋਂ ਹੀ ਵੱਜਦਾ ਸੀਗਾ ਜਦੋਂ ਕਿਤੇ ਮਹੀਨੇ, ਦੋ ਮਹੀਨੇ, ਛੇ ਮਹੀਨੇ ਕਿਤੇ ਇਜਲਾਸ ਹੋਣਾ ਹੁੰਦਾ ਸੀ ਜਾਂ ਮੀਟਿੰਗ ਹੋਣੀ ਹੁੰਦੀ ਸੀਗੀ।
ਜੀ।
ਗੁਰੂ ਦੀ ਕਿਰਪਾ ਦੇ ਨਾਲ ਜਿਸ ਦਿਨ ਦੇ ਅਸੀਂ ਚੁਣ ਕੇ ਆ ਗਏ ਹਾਂ, ਜਿੱਦਣ ਦੀ ਮਤਲਬ ਨਗਰ ਪੰਚਾਇਤ ਬਿਲਗਾ ਦੀ ਬਤੌਰ ਪ੍ਰਧਾਨ ਮੈਨੂੰ ਜ਼ਿੰਮੇਵਾਰੀ ਮਿਲੀ ਆ, ਲਗਭਗ ਕੋਈ ਦਿਨ ਬਿਰਲਾ ਹੀ ਕੁਝ ਹੁੰਦਾ ਹੈ ਜਿਸ ਦਿਨ ਮੈਂ ਮਤਲਬ ਨਾ ਆ ਸਕਾਂ, ਨਹੀਂ ਤਾਂ ਮੈਂ ਸਵੇਰੇ ਲਗਭਗ ਨੌ ਵਜੇ ਦਸ ਵਜੇ ਦੇ ਕਰੀਬ ਇੱਥੇ ਆ ਜਾਂਦਾ।
ਜੀ, ਠੀਕ ਹੈ।
ਤੇ ਲੋਕ ਇੰਨੀ ਆਸਾਂ ਦੇ ਨਾਲ ਆਉਂਦੇ ਨੇ ਕਿ ਆਸਾਂ ਦੇ ਨਾਲ ਆਉਂਦੇ ਨੇ ਕਿ ਜਿਨ੍ਹਾਂ ਦਾ ਕੋਈ ਮਸਲੇ ਅੜੇ ਹੋਏ ਨੇ, ਰਾਤ ਨੂੰ ਕਈ ਵਾਰੀ ਸਾਨੂੰ ਇੱਥੇ ਸੱਤ ਵੀ ਵੱਜ ਜਾਂਦੇ, ਅੱਠ ਵੀ ਵੱਜ ਜਾਂਦੇ। ਇੱਕ ਦਿਨ ਸਾਨੂੰ ਈਓ ਸਾਹਿਬ ਸਾਡੀਆਂ ਹੋਰ ਕਮੇਟੀਆਂ 'ਚ ਗਏ ਹੋਣ ਕਾਰਨ ਰਾਤ ਨੂੰ ਅਸੀਂ ਅੱਠ ਨੌ ਵਜੇ ਤੱਕ ਵੀ ਸਹੀ ਜਿਹੜੇ ਆ ਮਸਲੇ ਜਿਹੜੇ ਸੀ ਉਹ ਡਿਸਕਸ ਕੀਤੇ, ਕੁਛ ਜਾਂ ਤੇ ਸਲਾਹ ਕਰਨ ਵਾਲੀ ਸੀਗੀ ਜਾਂ ਕੋਈ ਸਾਈਨ ਕਰਨ ਵਾਲੇ ਸੀਗੇ। ਮਤਲਬ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਅੱਠ ਨੌ ਵਜੇ ਤੱਕ ਵੀ ਯਾਨੀ ਕਿ ਮੇਰੀ ਇੱਥੇ ਬੈਠਕ ਆ।
ਠੀਕ ਹੈ
ਤਾਂ ਮੈਂ ਨਗਰ ਨਿਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਆ ਕਿ ਤੁਸੀਂ ਇੱਕ ਅਲੱਗ ਤਰ੍ਹਾਂ ਦਾ ਮਹਿਸੂਸ ਕਰੋਗੇ ਕਿ ਹਾਂ ਵਾਕਿਆ ਹੀ ਜੇ ਨਗਰ ਪੰਚਾਇਤ ਬਿਲਗਾ ਦੇ ਤੇਰਾਂ ਨੁਮਾਇੰਦੇ ਚੁਣ ਕੇ ਆਏ ਆ ਤੇ ਉਹਨਾਂ ਨੇ ਸਾਡੀਆਂ ਜਿਹੜੀਆਂ ਆਸਾਂ ਦੇ ਉੱਤੇ ਪੂਰੇ ਉਤਰਨ ਦੀ ਕੋਸ਼ਿਸ਼ ਕੀਤੀ ਆ। ਔਰ ਮੇਰੀ ਸਭ ਨੂੰ ਬੇਨਤੀ ਆ ਕਿ ਮੈਂ ਦਸ ਵਜੇ ਤੋਂ ਲੈ ਕੇ ਲਗਭਗ ਤਕਰੀਬਨ ਜਦੋਂ ਕਿਤੇ ਕੋਈ ਵਿਆਹ ਸ਼ਾਦੀ ਨਹੀਂ ਜਾਣਾ, ਕੋਈ ਜ਼ਰੂਰੀ ਕੰਮ ਦਫ਼ਤਰੀ ਨਹੀਂ ਜਾਣਾ, ਤੇ ਮੈਂ ਲਗਭਗ ਇੱਥੇ ਹੀ ਹੁੰਨਾ ਆ। ਕਿਸੇ ਦੀ ਵੀ ਕੋਈ ਸਮੱਸਿਆ ਆ, ਅਸੀਂ ਕੋਈ ਆਉਣ ਵਾਲੇ ਦਿਨਾਂ 'ਚ ਇੱਕ ਹੋਰ ਰਜਿੰਦਰ ਸਿੰਘ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਸਾਢੇ ਤੇਰਾਂ ਵਾਰਡ ਨੇ, ਤੇਰਾਂ ਐਮ ਸੀ ਮਤਲਬ ਸਾਡੇ ਨੇ, ਉਹ ਕਿਸੇ ਪਾਰਟੀ ਦੇ ਨੇ, ਉਹ ਡਜ਼ਨਟ ਮੈਟਰ।
ਜੀ,
ਅਸੀਂ ਵਾਰਡ ਵਾਈਜ਼ ਕੋਸ਼ਿਸ਼ ਕਰਾਂਗੇ ਕਿ ਅਸੀਂ ਸਵੱਛ ਭਾਰਤ ਅਭਿਆਨ ਦੀ ਸਫਾਈ ਮੁਹਿੰਮ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ, ਤਾਂ ਲੋਕਾਂ ਦੇ ਘਰਾਂ 'ਚ ਵਾਰਡ ਵਾਈਜ਼ ਅਸੀਂ ਅਨਾਉਂਸਮੈਂਟ ਕਰਕੇ ਜਾਂ ਸੁਨੇਹੇ ਲਾ ਕੇ ਇੱਦਾਂ ਕਰਾਂਗੇ ਵੀ ਆਪਣੇ ਵਾਰਡ ਦੇ ਮੰਨ ਲਓ ਵੀ ਇੱਕ ਨੰਬਰ ਵਾਰਡ ਆ, ਦੋ ਨੰਬਰ ਵਾਰਡ ਆ, ਸਾਰੇ ਸੀਰੀਜ਼ ਨੇ, ਅਸੀਂ ਵਾਰਡ ਵਾਈਜ਼ ਲੋਕਾਂ ਨੂੰ ਇੱਥੇ ਇਨਵਾਈਟ ਕਰਾਂਗੇ ਵੀ ਤੁਸੀਂ ਆਪਣਾ, ਕਿਉਂਕਿ ਸਾਰੇ ਪਿੰਡ ਨੂੰ ਫਰੈਸ਼ ਪੈ ਜਾਊਗਾ।
ਜੀ ਠੀਕ ਹੈ ਜੀ।
ਅਸੀਂ ਉਹਨਾਂ ਦੀਆਂ ਕੋਸ਼ਿਸ਼ ਕਰਾਂਗੇ, ਅਨਾਉਂਸਮੈਂਟ ਕਰਾਂਗੇ ਅੱਜ ਇੱਕ ਨੰਬਰ ਵਾਰਡ ਦੀਆਂ ਜੇ ਕੋਈ ਸਾਂਝੀਆਂ ਸਮੱਸਿਆਵਾਂ ਨੇ ਕਾਮਨ, ਉਹ ਵੀ ਸਾਡੇ ਧਿਆਨ ਚ ਕਰਾ ਕੇ ਜਾਓ।
ਜੀ, ਠੀਕ ਹੈ ਠੀਕ ਹੈ
ਕਿਸੇ ਦੇ ਪਰਸਨਲ ਨੇ, ਕਿਸੇ ਦਾ ਕੋਈ ਮਕਾਨ ਬਣਦਾ ਆ, ਕਿਸੇ ਦਾ ਕੋਈ ਹੋਰ ਇਸ ਤਰ੍ਹਾਂ ਦਾ ਜਿਹੜਾ ਨਗਰ ਪੰਚਾਇਤ ਨਾਲ ਰਿਲੇਟ ਕਰਦਾ ਆ, ਅਸੀਂ ਵਾਰਡ ਵਾਈਜ਼ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਇਨਵਾਈਟ ਕਰਕੇ ਹਰ ਇੱਕ ਦੀ ਸਮੱਸਿਆ ਸੁਣਾਂਗੇ।
ਠੀਕ ਹੈ
ਉਸ ਤੋਂ ਬਾਅਦ ਫਿਰ ਸਾਡੇ ਜਿਹੜੀ ਟੀਮ ਹੈ ਦਫ਼ਤਰ ਦੇ ਵਿੱਚ, ਇਸ ਵੇਲੇ ਸਾਡੇ ਕੋਲ ਸੱਤ ਅੱਠ ਮੁਲਾਜ਼ਮ ਨੇ, ਈਓ ਸਾਹਿਬ ਨੇ, ਹੋਰ ਸਾਰੇ ਨੇ ਅਧਿਕਾਰੀ ਨੇ, ਉਹ ਫਿਰ ਐਸਓ ਆ, ਉਹ ਜਿਹਨਾਂ ਰਿਲੇਟ ਕਰਦੀ, ਫਿਰ ਸਾਡੇ ਅਫਸਰ ਜਿਹੜੇ ਨੇ ਉਹ ਜਾ ਕੇ ਉਹ ਵਾਰਡ ਦੇ ਵਿੱਚ ਉਹ ਸਮੱਸਿਆ ਨੂੰ ਹਫ਼ਤੇ ਬਾਅਦ ਵਾਰੀ ਆਵੇ ਜਾਂ ਕਿੰਨੇ ਦਿਨਾਂ ਬਾਅਦ ਵੀ ਵਾਰੀ ਆਵੇ, ਉਹ ਲੋਕਾਂ ਨਾਲ ਫਿਰ ਰਾਬਤਾ ਕਰਕੇ ਉਹ ਮਸਲੇ ਹੱਲ ਕਰਦੇ ਰਹਿਣਗੇ।
ਜੀ।
ਇਦਾਂ ਦੇ ਅਸੀਂ ਯਤਨ ਕਰ ਰਹੇ ਹਾਂ ਤੇ ਲੱਗ ਰਿਹਾ ਕਿ ਅਸੀਂ ਕੁਛ ਨਾ ਕੁਛ ਲੋਕਾਂ ਦੇ ਸਹਿਯੋਗ ਨਾਲ ਅੱਗੇ ਜ਼ਰੂਰ ਵਧਾਂਗੇ।
ਦੋਸਤੋ, ਤੁਸੀਂ ਬਹੁਤ ਸਾਰੀਆਂ ਜਾਣਕਾਰੀਆਂ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਬਿਲਗਾ ਤੋਂ ਸੁਣੀਆਂ। ਇਹ ਇੱਕ ਟੀਚਾ ਬਿਲਗੇ ਦੀ ਨੁਹਾਰ ਬਦਲਣ ਦਾ, ਜਿਹਦਾ ਸਾਰਾ ਤੁਹਾਨੂੰ ਇਹਨਾਂ ਨੇ ਵਰਣਨ ਕੀਤਾ। ਤੇ ਇੱਥੇ ਜ਼ਿਕਰ ਕਰਨਾ ਚਾਹਾਂਗੇ ਕਿ ਵਾਕਈ ਅਸੀਂ ਪਿਛਲੇ ਪੱਚੀ ਤੀਹ ਸਾਲ ਤੋਂ ਜੇ ਜ਼ਿਕਰ ਕਰ ਲਈਏ ਤੇ ਇੱਕ ਮੌਕਾ ਗੁਰਨਾਮ ਸਿੰਘ ਉਹ ਵੀ ਆਪਾਂ ਨੂੰ ਮਿਲਿਆ ਜਦੋਂ ਉਪ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਬਿਲਗੇ ਦੇ ਵਿੱਚ ਹੀ ਹੁੰਦੇ ਸੀ ਤੇ ਆਪਾਂ ਉਹਨਾਂ ਕੋਲ ਇਹ ਮੰਗ ਕਰਦੇ ਹੁੰਦੇ ਸੀ ਵੀ ਹੋਰ ਸਾਡਾ ਭਾਵੇਂ ਕੁਛ ਵੀ ਨਾ ਕਰੋ, ਇੱਕ ਰਿੰਗ ਰੋਡ ਦਾ ਕੰਮ ਕਰ ਦਿਓ।
ਜੀ ਹੂੰ ਹੂੰ
ਤੇ ਬੜੀ ਆਸ ਉਮੀਦ ਹੁੰਦੀ ਸੀ ਵੀ ਲੈ ਵੀ ਹੁਣ ਵੀ ਹੋ ਗਿਆ, ਹੁਣ ਵੀ ਹੋ ਗਿਆ।
ਬਿਲਕੁਲ
ਵਿਧਾਨ ਸਭਾ 'ਚ ਵੀ ਪੰਜਾਬ ਦੇ 'ਚ ਇਹ ਗੱਲ ਗੂੰਜੀ। ਤੇ ਹੁਣ ਜੇ ਇੱਦਾਂ ਕਹਿ ਲਈਏ ਵੀ ਆਸ ਹੀ ਸਾਡੀ ਮੱਧਮ ਪੈ ਗਈ ਸੀ। ਜੇ ਗੱਲ ਕਰ ਲਈਏ ਦੋ ਹਜ਼ਾਰ ਬਾਈ ਤੋਂ ਪਹਿਲਾਂ ਆਸ ਉਮੀਦ ਇਹ ਖਤਮ ਹੋ ਗਈ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਉਹ ਛੋਟਾ ਜਿਹਾ ਰਸਤਾ ਬਣਾ ਕੇ ਦੋ ਪਾਰਟੀਆਂ ਜਿਹੜੀਆਂ ਆ ਉਹ ਫਿਰਨੀ ਦਾ ਨਾਮ ਨਹੀਂ ਦੇ ਦਿੱਤਾ ਛੋਟੇ ਜਿਹੇ ਟੋਟੇ ਨੂੰ।
ਜੀ। ਜੀ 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 ਜੀ।
ਤੇ ਉਹ ਤੋਂ ਲੱਗਦਾ ਹੁੰਦਾ ਸੀ ਵੀ ਸਾਡਾ ਇਹ ਨਹੀਂ ਫਿਰਨੀ ਦੀ ਮੰਗ ਜਿਹੜੀ ਆ ਸਿਆਸੀ ਰਵਾਇਤੀ ਲੋਕਾਂ ਨੇ ਜਿਹੜੀ ਆ ਉਹ ਇੱਦਾਂ ਕਹਿ ਦਿੰਦੇ ਆ ਵੀ ਰਾਲੇ ਭਦੌਲੇ 'ਚ ਹੀ ਪਾਤੀ। ਪਰ ਹੁਣ ਬਿਲਗੇ ਦੇ ਵਿੱਚ ਪੂਰੇ ਬਿਲਗੇ ਦੀ ਫਿਰਨੀ ਜਿਹੜੀ ਆ ਉਹ ਬਣ ਰਹੀ ਆ।
ਜੀ।
ਤੇ ਮੈਨੂੰ ਕਈ ਵਿਦੇਸ਼ਾਂ ਤੋਂ ਇਹ ਵੀ ਗੱਲਾਂ ਆਈਆਂ ਵੀ ਉਹ ਫਿਰਨੀ ਉਹਨੂੰ ਕਹਿੰਦੇ ਆ ਜੀ ਉਹ ਜਿਹੜਾ ਛੋਟਾ ਜਿਹਾ ਟੋਟਾ, ਤੇ ਜਦੋਂ ਕਿ ਅਸਲ ਫਿਰਨੀ ਜਿਹੜੀ ਆ ਉਹ ਆਪਾਂ ਆਉਣ ਵਾਲੇ ਦਿਨਾਂ 'ਚ ਜਿੱਦਾਂ
ਜੀ ਉੱਥੇ ਵੀ ਰਜਿੰਦਰ ਸਿੰਘ ਤੁਸੀਂ ਵੀ ਦੇਖਦੇ ਹੀ ਆ ਵੀ ਉੱਥੇ ਵੀ ਸਾਡੇ ਕਿਸੇ ਦਾਨੀ ਸੱਜਣਾ ਨੇ ਜਿਹਨਾਂ ਦੀ ਆਵਾਜਾਈ ਜ਼ਿਆਦੀ ਆ, ਸਾਡੇ ਉਹ ਆਪਣੇ ਸ਼੍ਰੀ ਅਸ਼ੋਕ ਅਗਰਵਾਲ ਜੀ ਜਿਹੜੇ ਸੈਲਰ ਵਾਲੇ ਵੀ, ਕਿਉਂਕਿ ਉਹਨਾਂ ਦੀ ਟਰੱਕਾਂ ਦਾ ਲੋਡ ਜ਼ਿਆਦਾ ਹੁੰਦਾ, ਬਿਲਗੇ ਦੀਆਂ ਗਲੀਆਂ ਨਹੀਂ ਚੱਲਦੀਆਂ, ਉਹ ਵੀ ਉਹਨਾਂ ਨੇ ਉੱਤੇ ਮਿੱਟੀ ਮੁੱਟੀ ਪਵਾ ਕੇ ਜਾਂ ਰੇਤਾ ਪਵਾ ਜਾਂ ਉਹਦੀ ਮਾੜੀ ਮੋਟੀ ਰਿਪੇਅਰ ਜਾਂ ਉਹਦੀ ਕਰਕੇ ਸੀਜ਼ਨ ਤੋਂ ਪਹਿਲਾਂ ਉਹ ਚਲਾਉਂਦੇ ਨੇ।
ਹਾਂ ਹਾਂਜੀ ਸ਼ੈਲਰ ਵਾਲੇ ਵਿੱਚ ਦੀ ਨਹੀਂ ਲੰਘ ਸਕਦੇ, ਬੁੱਤਾ ਲਾਇਆ
ਹਜੇ ਤੱਕ ਉੱਥੇ ਵੀ ਬਣਿਆ ਕੱਖ ਨਹੀਂਗਾ।
ਜੀ।
ਅਸੀਂ ਯਤਨ ਕਰ ਰਹੇ ਹਾਂ, ਸਾਡੇ ਕੋਲ ਉਸ ਕੰਮ ਲਈ ਵੀ ਕੋਈ ਪੈਂਹਠ ਛਿਆਹਠ ਲੱਖ ਰੁਪਈਆ ਪਿਆ।
ਇੱਕ ਵਾਰੀ ਪੱਥਰ ਉੱਥੇ ਪਾ ਕੇ ਚੱਕ ਕੇ ਵੀ ਲੈ ਗਏ ਸੀ ਤੇ ਫਿਰ ਹਾਂ
ਜੀ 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 ਤੇ ਉਹ 'ਚ ਕੁਝ ਟੈਕਨੀਕਲ ਸੀਗੀਆਂ, ਅਸੀਂ ਟੈਕਨੀਕਲਟੀਜ਼ ਉਹਦੀਆਂ ਦੂਰ ਕਰ ਲਈਆਂ, ਕਿਉਂਕਿ ਅਸੀਂ ਉਹ ਜਿਹੜੇ ਬੰਦੇ ਨਹੀਂ ਸੀ ਸਾਨੂੰ ਜ਼ਮੀਨ ਦੇਣਾ ਚਾਹੁੰਦੇ ਤੇ ਅਸੀਂ ਕਲੀਅਰ ਕਰ ਦਿੱਤਾ ਕਿ ਛੱਪੜ ਸਾਡੇ ਹੁਣ ਖਤਮ ਹੋ ਰਿਹਾ ਆ, ਸਾਡਾ ਉਹ ਜਦੋਂ ਜੁੜ ਗਿਆ ਕਨੈਕਸ਼ਨ ਸਾਰਾ, ਤੇ ਅਸੀਂ ਆਪਣਾ ਅਸੀਂ ਕਿਸੇ ਦਾ ਏਰੀਆ ਲੈਣਾ ਹੀ ਨਹੀਂ ਹੈਗਾ।
ਹਾਂਜੀ, ਤੇ ਉਹ ਸੜਕ ਹੁਣ ਛੱਪੜ ਦੇ ਵਿੱਚ ਹੀ ਹੋ ਜਾਏਗੀ
ਪਰ ਅਸੀਂ ਇੱਕ ਗੱਲ ਕਲੀਅਰ ਕਰ ਦਿੱਤੀ ਉਹਦੇ ਵਿੱਚ ਵੀ ਜਦੋਂ ਸਾਨੂੰ ਫਿਰ ਉਹ ਲੋਕ ਕੋਆਪਰੇਟ ਨਹੀਂ ਕਰਨਗੇ ਤਾਂ ਅਸੀਂ ਉੱਧਰਲੇ ਪਾਸੇ ਥਾਂ ਛੱਡ ਕੇ ਅਸੀਂ ਬਕਾਇਦਾ ਕੰਧ ਕਰਾਂਗੇ, ਫਿਰ ਅਸੀਂ ਉਹਨਾਂ ਨੂੰ ਉੱਥੋਂ ਉਹਦੀ ਸਹੂਲਤ ਨਹੀਂ ਦੇਵਾਂਗੇ।
ਠੀਕ
ਹਾਂ, ਜੇ ਸਾਡੇ ਨਾਲ ਕੋਆਪਰੇਟ ਕਰਦੇ ਫਿਰ ਸਾਡਾ ਰੋਡ ਬਹੁਤ ਸਿੱਧਾ ਬਣਦਾ, ਸਾਡੀ ਮਿਹਨਤ ਘੱਟ ਆਉਂਦੀ, ਸਾਨੂੰ ਛੱਪੜ ਘੱਟ ਪੂਰਨਾ ਪਊਗਾ।
ਜੀ।
ਤੇ ਸਾਡੇ ਯੂ ਸਾਹਿਬ ਲੱਗੇ ਨੇ, ਸਾਡੇ ਹੋਰ ਪਾਰਟੀ ਦੇ ਵਰਕਰ ਵੀ ਲੱਗੇ ਨੇ, ਅਸੀਂ ਉਹ ਮਸਲੇ ਨੂੰ ਤਕਰੀਬਨ ਹੱਲ ਕਰ ਲੈਣਾ। ਤੇ ਅਸੀਂ ਉਹਦਾ ਇੱਕ ਉਹਦਾ ਡਿਜ਼ਾਈਨ ਤਿਆਰ ਕਰਨ ਲਈ ਤੇ ਉਹ ਤੋਂ ਬਾਅਦ ਜੋ ਸੜਕ ਬਣਨੀ ਆ ਉਹਦੀ ਪੈਰਵਾਈ ਕਰਨ ਲਈ ਅਸੀਂ ਟੀਮ ਇੱਕ ਜਿਹੜੀ ਹੈਗੀ ਆ ਡਿਜ਼ਾਈਨਰ ਟੀਮ ਹੁੰਦੀ ਆ, ਤੇ ਉਹਦਾ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਅਗਲੇ ਇਜਲਾਸ ਦੇ ਵਿੱਚ ਪਾਸ ਕਰਕੇ ਸਾਨੂੰ ਡਿਜ਼ਾਈਨ ਦਊਗੀ ਟੀਮ, ਕਿੰਨਾ ਉਹ ਉੱਚਾ ਹੋਣਾ ਚਾਹੀਦਾ, ਕਿੰਨਾ ਚੌੜਾ ਸਹੀ ਰਹੂਗਾ, ਜਾਂ ਉਹ ਜਦੋਂ ਕੰਮ ਚਲਾਉਣਾ ਆ ਕਿਸੇ ਵੀ ਡਿਪਾਰਟਮੈਂਟ ਨੇ ਜਿਹਨੇ ਟੈਂਡਰ ਲਾਉਣਾ ਆ ਉਹਨਾਂ ਦਾ ਮੌਕੇ ਮੌਕੇ ਤੇ ਚੈੱਕ, ਬਕਾਇਦਾ ਮਿੱਟੀ ਦੀ ਚੈੱਕ, ਸਾਰਾ ਕੁਝ ਚੈੱਕ ਰੱਖਣ ਲਈ ਉਹ ਟੀਮ ਜਿਹੜੀ ਹੁੰਦੀ ਆ ਉਹ ਅਸੀਂ ਹਾਇਰ ਕਰ ਰਹੇ ਹਾਂ।
ਜੀ।
ਉਹ ਥੋੜ੍ਹੇ ਦਿਨਾਂ 'ਚ ਕਰ ਲਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਜਦੋਂ ਆਹ ਹੁਣ ਹਾੜ੍ਹੀ ਦੇ ਸੀਜ਼ਨ ਤੋਂ ਬਾਅਦ ਜਦੋਂ ਮੌਸਮ ਪੱਧਰਾ ਹੋਣਾ ਆ, ਤੇ ਅਸੀਂ ਉਹਦੇ ਵਿੱਚ ਵੀ ਤੁਹਾਨੂੰ ਕੋਈ ਨਾ ਕੋਈ ਥੋੜਾ ਜਿਹਾ ਕੁਝ ਹੁੰਦਾ ਦਿਖਾ ਲਾਂਗੇ, ਕਿੰਨਾ ਕੁ ਹੁੰਦਾ ਆ, ਉਹ ਟੈਂਡਰ ਲੱਗਣਗੇ ਜਾਂ ਕੀ ਹੁੰਦੇ, ਪਰ ਉਹਦੀ ਅਸੀਂ ਅ, ਕਾਫੀ ਹੱਦ ਤੱਕ, ਕਿਉਂਕਿ ਮਿੱਟੀ ਸਾਡੇ ਸੀਵਰੇਜ ਦੀ ਜਿਹੜੀ ਅਸੀਂ ਬਾਹਰੋਂ ਅ, ਕਿਤੇ ਨਾ ਕਿਤੇ ਰੱਖੀ ਹੋਈ ਸਟੋਰ ਕੀਤੀ ਆ, ਅਸੀਂ ਉਹ ਮਿੱਟੀ ਨੂੰ ਵੀ ਯੂਜ਼ ਕਰਕੇ ਅਸੀਂ ਉਹਨਾਂ ਕੇ ਵੀ ਜਿੰਨਾ ਵੀ ਕੋਈ ਕਰ ਗਿਆ ਉਹਨਾਂ ਦਾ ਧੰਨਵਾਦ, ਜਿੰਨਾ ਉਹ ਥੋੜਾ ਕਰ ਗਿਆ, ਜ਼ਿਆਦਾ ਕਰ ਗਿਆ, ਉਹਨਾਂ ਦੇ ਉਦਮ ਦਾ ਉਹਨਾਂ ਨੂੰ ਸਤਿਕਾਰ, ਜਿਹੜਾ ਰਹਿ ਗਿਆ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਕਰ ਦਈਏ।
ਜੀ।
ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ ਰਿੰਗ ਰੋਡ ਜਿਹੜਾ ਹੈਗਾ ਛੋਟਾ, ਜਿਹਨੂੰ ਇਹ ਰਿੰਗ ਰੋਡ ਕਹਿੰਦੇ ਸੀ, ਪਰ ਹੈ ਤਾਂ ਦੋ ਰਾ- ਪੱਤੀਆਂ ਦਾ ਰਾਹ ਹੀ ਆ, ਪਰ ਉਹਨਾਂ ਵੀ ਲੋਡ ਕਾਫੀ ਫਰਕ ਪੈ ਜਾਣਾ, ਅਸੀਂ ਉਹਨੂੰ ਵੀ ਪੱਕਾ ਕਰਨ ਜਾ ਰਹੇ
ਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਤੁਹਾਨੂੰ ਦੋਸਤੋ ਇਸੇ ਤਰ੍ਹਾਂ ਜਿਹੜੇ ਵੀ ਨਵੇਂ-ਨਵੇਂ ਪ੍ਰੋਗਰਾਮ ਲਿਖੇ ਜਾਇਆ ਕਰਨਗੇ ਤੇ ਗੁਰਨਾਮ ਸਿੰਘ ਬਿਲਗਾ ਪ੍ਰਧਾਨ ਜੀ ਤੋਂ ਜਿਹੜਾ ਆ ਉਹ ਰੂਬਰੂ ਕਰਦੇ ਰਹਾਂਗੇ, ਤਾਂ ਕਿ ਲੋਕਾਂ ਨੂੰ ਬਹੁਤ ਆਸਾਂ ਉਮੀਦਾਂ ਆ, ਉਹਨਾਂ ਆਸਾਂ ਉਮੀਦਾਂ ਨੂੰ ਬੂਰ ਪਾਉਣ ਲਈ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਗੱਲਬਾਤ ਜਾਂਦੀ ਰਹਿਣੀ ਚਾਹੀਦੀ ਆ।
ਹਾਂ। ਜੀ ਜੀ
ਤੇ ਪ੍ਰਧਾਨ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ।
ਰਜਿੰਦਰ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਜੀ। ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।